ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਦੇਖ ਰਹੇ ਹਾਂ ਕਿ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਰਿਸ਼ਤੇ ਬੜੇ ਤਣਾਅਪੂਰਵਕ ਬਣੇ ਹੋਏ ਸੀਗੇ। ਪਹਿਲਗਾਮ ਘਟਨਾ ਹੁੰਦੀ ਹੈ ਬਾਈ ਅਪ੍ਰੈਲ ਨੂੰ, ਪੂਰੇ ਦੇਸ਼ ਦੇ ਵਿੱਚ ਰੋਹ ਫੈਲ ਜਾਂਦਾ ਹੈ। ਬੜੀ ਅਣਮਨੁੱਖੀ ਘਟਨਾ ਸੀ ਉਹ, ਇਸ ਦੇ ਵਿੱਚ ਕੋਈ ਦੁਰਾਏ ਨਹੀਂਗੀ। ਤੇ ਉਸ ਤੋਂ ਬਾਅਦ ਇਹ ਲਗਾਤਾਰ ਲੱਗ ਰਿਹਾ ਸੀ ਕਿ ਭਾਰਤ ਇੱਕ ਜਵਾਬੀ ਕਾਰਵਾਈ ਕਰੂਗਾ ਤੇ ਛੇ ਤੇ ਸੱਤ ਦੀ ਦਰਮਿਆਨੀ ਰਾਤ ਨੂੰ ਇਹ ਗੱਲ ਸੱਚ ਸਾਬਤ ਹੋ ਜਾਂਦੀ ਹੈ। ਭਾਰਤ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਉਹਨਾਂ ਵੱਲੋਂ ਪਾਕਿਸਤਾਨ ਦੇ ਜਿਹੜੇ ਨੌ ਟਿਕਾਣਿਆਂ ਉੱਤੇ ਹਮਲਾ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਪਾਕਿਸਤਾਨ ਵੀ ਜਵਾਬੀ ਕਾਰਵਾਈ ਕਰਦਾ ਹੈ। ਇਹ ਸਾਰੇ ਕਾਸੇ ਦੇ ਵਿੱਚ ਭਾਵੇਂ ਕਿ ਰੌਲਾ ਰੱਪਾ ਜ਼ਿਆਦਾ ਪੈਣ ਲੱਗ ਜਾਂਦਾ, ਮੀਡੀਆ ਦਾ ਰੋਲ ਵੀ ਕੋਈ ਬਹੁਤਾ ਵਧੀਆ ਨਹੀਂ ਹੁੰਦਾ, ਕੋਈ ਸਾਰਥਕ ਡਿਬੇਟ ਜਿਹੜੀ ਉਹ ਪਿੱਛੇ ਰਹਿ ਜਾਂਦੀ ਆ ਤੇ ਮਿਸ ਇਨਫੋਰਮੇਸ਼ਨ, ਫੇਕ ਨਿਊਜ਼ ਦਾ ਦੌਰ ਚੱਲ ਪੈਂਦਾ। ਔਰ ਇਹ ਲਗਾਤਾਰ ਕੋਸ਼ਿਸ਼ ਕੀਤੀ ਜਾਂਦੀ ਆ, ਲੋਕ ਜਿਹੜੇ ਇੱਕ ਸਿਆਣਾ ਤਬਕਾ, ਇੱਕ ਸਿਵਲ ਸੁਸਾਇਟੀ ਕਹਿੰਦੇ ਕਿ ਜੰਗ ਨਹੀਂ ਹੋਣੀ ਚਾਹੀਦੀ। ਉਸ ਤੋਂ ਬਾਅਦ ਡੋਨਲਡ ਟਰੰਪ ਦਾ ਪਿਛਲੇ ਦਿਨੀ ਟਵੀਟ ਆਉਂਦਾ ਹੈ ਦਸ ਤਰੀਕ ਨੂੰ ਕਿ ਜਿਹੜੀ ਆ ਜੰਗਬੰਦੀ ਆ ਉਹ ਹੋ ਚੁੱਕੀ ਆ। ਫਿਰ ਵੀ ਕੁਝ ਵਾਇਓਲੇਸ਼ਨ ਦੀਆਂ ਖਬਰਾਂ ਜਿਹੜੀਆਂ ਆਈਆਂ ਨੇ। ਇਹ ਸਾਰੇ ਕਾਸੇ ਦੇ ਵਿੱਚ ਖਾਸ ਕਰਕੇ ਐਲਓਸੀ ਦੇ ਨਾਲ ਲੱਗਦੇ ਜਿਹੜੇ ਪਿੰਡ ਨੇ ਕਸ਼ਮੀਰ ਦੇ ਔਰ ਪੰਜਾਬ ਦੇ ਵਿੱਚ ਵੀ ਨੁਕਸਾਨ ਜਿਹੜੇ ਆ ਉਹ ਝੱਲਣੇ ਪਏ ਆ। ਓਵਰਆਲ ਜੇ ਦੇਖਣਾ ਹੋਵੇ ਤਾਂ ਮਨੁੱਖਤਾ ਲਈ ਬੜਾ ਜਿਹੜਾ ਮਾੜਾ ਸਮਾਂ ਉਹ ਇਸ ਟਾਈਮ ਚੱਲ ਰਿਹਾ। ਪਰ ਇਹ ਸਾਰੇ ਕਾਸੇ ਦੇ ਵਿੱਚ ਜਿਹੜੇ ਕੁਝ ਸੀਰੀਅਸ ਸਵਾਲਾਂ ਤੇ ਗੱਲ ਹੋਣੀ ਚਾਹੀਦੀ, ਇੱਕ ਸੀਰੀਅਸ ਡਿਬੇਟ ਹੋਣੀ ਚਾਹੀਦੀ ਆ ਕਿ ਇਹ ਜੰਗਾਂ ਕਿਉਂ ਲੱਗਦੀਆਂ ਨੇ, ਇਸ ਤੇ ਜ਼ਰੂਰ ਆਪਾਂ ਗੱਲਬਾਤ ਉਹ ਕਰਾਂਗੇ। ਸਾਡੇ ਨਾਲ ਬਹੁਤ ਖਾਸ ਮਹਿਮਾਨ ਨੇ ਡਾਕਟਰ ਹਰਜੇਸ਼ਵਰ ਪਾਲ ਜੀ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਹਿਲ।
ਸ਼ੁਕਰੀਆ ਤੁਸੀਂ ਸਮਾਂ ਦਿੱਤਾ। ਸਭ ਤੋਂ ਪਹਿਲਾਂ ਤਾਂ ਆਪਾਂ ਜੀ ਇੱਕ ਜਦੋਂ ਸਾਰੇ ਵਰਤਾਰੇ ਨੂੰ ਦੇਖਦੇ ਆ, ਕੀ ਜਿਹੜਾ ਇੰਡੀਆ ਪਾਕਿਸਤਾਨ ਦੀ ਐਸਕੇਲੇਸ਼ਨ ਹੁੰਦੀ ਆ, ਇਹਦੇ ਪਿੱਛੇ ਇਕੱਲੀ ਪਹਿਲਗਾਮ ਘਟਨਾ ਹੀ ਆ ਜਾਂ ਫਿਰ ਜੇ ਆਪਾਂ ਓਵਰਆਲ ਦੁਨੀਆ ਦੀ ਪੋਲਿਟਿਕਸ ਨੂੰ ਦੇਖ ਲਿਆ ਹੋਵੇ, ਜੇ ਕੁਝ ਜਿਹੜੇ ਕਾਰਨ ਨੂੰ ਬਣ ਰਹੇ ਸੀਗੇ ਤੇ ਪਹਿਲਗਾਮ ਨੇ ਉਹਨੂੰ ਟ੍ਰਿਗਰ ਕੀਤਾ, ਤੁਹਾਨੂੰ ਕੀ ਲੱਗਦਾ ਕਿ ਜਿਹੜੀ ਇਹ ਐਸਕੇਲੇਸ਼ਨ ਹੋਈ ਇਹਦਾ ਮੁੱਖ ਕਾਰਨ ਕੀ ਆ?
ਸਾਹਿਲ, ਜਿੱਥੋਂ ਤੱਕ ਇੰਡੀਆ ਪਾਕਿਸਤਾਨ ਦਾ ਹੈਗਾ, ਇਹ ਆਪਾਂ ਦੇਖਦੇ ਹਾਂ ਕਿ ਦੋਨਾਂ ਮੁਲਕਾਂ ਦੇ ਜਦੋਂ ਤੋਂ ਉੱਨੀ ਸੌ ਸੰਤਾਲੀ ਤੋਂ ਪਾਕਿਸਤਾਨ ਦਾ ਜਨਮ ਹੁੰਦਾ, ਭਾਰਤ ਦੋ ਹਿੱਸਿਆਂ 'ਚ ਵੰਡਿਆ ਜਾਂਦਾ ਹੈ, ਉਸੇ ਟਾਈਮ ਤੋਂ ਹੀ ਦੋਵਾਂ ਦੇ ਵਿੱਚ ਜਿਹੜੀ ਕਸ਼ੀਦਗੀ ਹੈਗੀ ਆ ਉਹ ਲਗਾਤਾਰ ਜਿਹੜੀ ਹੈਗੀ ਆ ਉਹ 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 ਵੱਧਦੀ ਆ। ਇਸ ਦੇ ਕਾਰਨ ਆਪਾਂ ਨੂੰ ਬੜੇ ਸਪਸ਼ਟ ਇਤਿਹਾਸ ਦੇ ਵਿੱਚ ਪਏ ਹੈਗੇ ਆ ਕਿ ਸੰਤਾਲੀ ਦੀ ਜਿਹੜੀ ਵੰਡ ਹੋਈ ਸੀਗੀ ਕੋਈ ਬਾਹਲੀ ਸੁਖਾਵੀਂ ਨਹੀਂ ਸੀਗੀ, ਬਹੁਤ ਸਾਰੀ ਵੱਢ ਟੁੱਕ ਹੋਈ ਸੀ ਉਸ ਟਾਈਮ ਤੇ। ਹਿੰਦੂ ਮੁਸਲਮਾਨ ਦੇ ਸਵਾਲ ਦੇ ਉੱਪਰ, ਟੂ ਨੇਸ਼ਨ ਥਿਊਰੀ ਦੇ ਸਵਾਲ ਤੇ ਮੁਲਕ ਜਿਹੜਾ ਹੈਗਾ ਉਹ ਡਿਵਾਈਡ ਹੋਇਆ ਸੀ। ਦੋ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਆਈਡੀਓਲੋਜੀ ਸੀਗੀਆਂ, ਵਿਚਾਰਧਾਰਾਵਾਂ ਸੀ, ਉਹਨਾਂ ਨੇ ਮਤਲਬ ਇਸ ਤਰੀਕੇ ਨੂੰ ਇਸ ਮੁਲਕ ਨੂੰ ਜਨਮ ਦਿੱਤਾ ਸੀ। ਇੱਕ ਪਾਸੇ ਪਾਕਿਸਤਾਨ ਜਿਹੜਾ ਕਿ ਕਹਿੰਦਾ ਸੀਗਾ ਕਿ ਹਿੰਦੂ ਮੁਸਲਮਾਨ ਇਹ ਦੋ ਤਰ੍ਹਾਂ ਦੀਆਂ ਕੌਮਾਂ ਹੈਗੀਆਂ ਜਿਹੜੀਆਂ ਇਕੱਠੀਆਂ ਕਦੇ ਵੀ ਨਹੀਂ ਰਹਿ ਸਕਦੀਆਂ। ਦੂਸਰੀ ਤਰਫ ਭਾਰਤ ਜਿਹੜਾ ਆਪਦੇ ਆਪ ਨੂੰ ਕਹਿੰਦਾ ਸੀ ਕਿ ਨਹੀਂ, ਇੱਕ ਸੈਕੂਲਰ ਨੈਸ਼ਨਲਿਸਟ ਕੰਟਰੀ ਹੈ, ਜਿਹੜਾ ਉਸ ਟਾਈਮ ਤੇ ਜਿਹੜੀ ਜਿਹੜੀ ਸੋਚ ਸੀ। ਸੋ ਇੱਕ ਤਾਂ ਵਿਚਾਰਧਾਰਾਵਾਂ ਅਲੱਗ-ਅਲੱਗ ਸੀ, ਇੱਕ ਆਪਸ ਦੇ ਵਿੱਚ ਜਿਹੜੀ ਵੱਢ ਟੁੱਕ ਖਾਸ ਕਰਕੇ ਪੰਜਾਬ ਦੇ ਵਿੱਚ ਹੋਈ ਹੈ।
ਤੇ ਇੱਕ ਜਿਹੜਾ ਕਸ਼ਮੀਰ ਦਾ ਮਸਲਾ ਜਿਹੜਾ ਹੈਗਾ, ਉਸ ਟਾਈਮ ਤੇ ਵੱਡਾ ਮਸਲਾ ਸੀਗਾ, ਜੋ ਕਿ ਕਸ਼ਮੀਰ ਜਿਹੜਾ ਪਾਕਿਸਤਾਨ ਕਹਿੰਦਾ ਸੀਗਾ ਕਿ ਸਾਡਾ, ਹਿੰਦੁਸਤਾਨ ਕਹਿੰਦਾ ਸੀਗਾ ਸਾਡਾ। ਅਲਟੀਮੇਟਲੀ ਆਪਾਂ ਦੇਖਿਆ ਕਿ ਕਸ਼ਮੀਰ ਦੇ ਮਾਮਲੇ ਤੇ ਸੰਤਾਲੀ ਅਠਤਾਲੀ ਦੇ ਵਿੱਚ ਵੀ ਜੰਗ ਹੋਈ, ਫਿਰ ਉਸੇ ਮਸਲਿਆਂ ਦੇ ਉੱਪਰ ਹੀ ਪੈਂਹਠ ਦੇ ਵਿੱਚ ਜੰਗ ਹੁੰਦੀ ਆ, ਇਕਹੱਤਰ 'ਚ ਜੰਗ ਹੁੰਦੀ ਆ, ਕਾਰਗਿਲ ਨੜਿੰਨਵੇਂ ਹੈਗੀ ਆ।
ਇਕੱਤਰ ਦੇ ਵਿੱਚ।
ਉਸ ਤੋਂ ਇਲਾਵਾ ਵੀ ਛੋਟੀਆਂ-ਮੋਟੀਆਂ ਜਿਹੜੀਆਂ ਘਟਨਾਵਾਂ ਹੈਗੀਆਂ, ਉਹ ਹਮੇਸ਼ਾ ਚੱਲਦੀਆਂ ਰਹਿੰਦੀਆਂ। ਸੋ ਇੰਟਰਨੈਸ਼ਨਲ ਸਿਨੈਰੀਓ ਜਿਹੜਾ ਹੈਗਾ, ਉਹ ਚਾਹੇ ਕੁਝ ਵੀ ਹੁੰਦਾ ਰਹੇ। ਉਸ ਟਾਈਮ ਤੇ ਆਪਾਂ ਦੇਖਿਆ ਕਿ ਪਹਿਲਾਂ ਕੋਲਡ ਵਾਰ ਦਾ ਸਮਾਂ ਸੀ, ਫਿਰ ਅਮਰੀਕਾ ਦੀ ਜਿਹੜੀ ਚੜ੍ਹਤ ਸੀਗੀ ਇਕਾਨਵੇਂ ਤੋਂ ਬਾਅਦ ਉਹ ਸੀ।
ਜੀ।
ਹੁਣ ਆਪਾਂ ਦੇਖਦੇ ਹਾਂ ਕਿ ਚਾਈਨਾ ਜਿਹੜਾ ਹੈਗਾ, ਉਹ ਅਮਰੀਕਾ ਦੇ ਬਰਾਬਰ ਜਿਹੜਾ ਖੜ੍ਹ ਰਿਹਾ। ਸੋ ਚਾਹੇ ਇੰਟਰਨੈਸ਼ਨਲ ਸਿਚੁਏਸ਼ਨ ਕੁਝ ਵੀ ਹੈਗੇ, ਦੋਵਾਂ ਕੰਟਰੀਆਂ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹਮੇਸ਼ਾ ਜਿਹੜੇ ਸੰਬੰਧ ਹੈਗੇ ਆ, ਉਹ ਸੁਖਾਵੇਂ ਨਹੀਂ ਰਹੇ। ਕੁਝ ਸਮਾਂ ਵਿੱਚ ਸੀਗਾ ਜਦੋਂ ਕਿ ਉਹ ਐਸਕੇਲੇਸ਼ਨ ਘੱਟ ਜਾਂਦੀ ਹੈਗੀ, ਪਰ ਵਾਰ-ਵਾਰ ਜਿਹੜੀ ਹੈਗੀ ਉਹ ਉਹ ਚੱਲਦੀ ਹੈ, ਕਿਉਂਕਿ ਜਿਹੜੇ ਮੂਲ ਕਾਰਨ ਪਿੱਛੇ ਪਏ ਆ ਦੋਵਾਂ ਦੀ ਆਪਸ ਦੇ ਵਿੱਚ ਲੜਾਈ ਦੇ, ਉਹ ਅਜੇ ਵੀ ਉਸੇ ਤਰੀਕੇ ਨਾਲ ਬਦਸਤੂਰ ਜਾਰੀ ਹੈ।
ਤਾਂ ਪਹਿਲਗਾਮ ਘਟਨਾ ਹੁੰਦੀ ਹੈ ਜੀ ਛੇ ਤੇ ਸੱਤ ਦੀ ਦਰਮਿਆਨੀ ਰਾਤ ਨੂੰ, ਇਹ ਸਾਰਾ ਕੁਝ ਜਿਹੜੀ ਆ ਉਹ ਘਟਨਾਵਾਂ ਸ਼ੁਰੂ ਹੁੰਦੀਆਂ ਨੇ, ਤਿੰਨੋਂ ਫੋਰਸਿਸ ਜਿਹੜੀਆਂ ਉਹ ਕਰਦੀਆਂ ਨੇ। ਫਿਰ ਸੀਜ਼ਫਾਇਰ ਦੀ ਗੱਲ ਆ ਜਾਂਦੀ ਹੈ ਚੌਥੇ ਦਿਨ। ਤੁਹਾਨੂੰ ਕੀ ਲੱਗਦਾ, ਤੁਹਾਡਾ ਕੀ ਮੰਨਣਾ ਹੈ, ਇਸ ਇਸ ਐਸਕੇਲੇਸ਼ਨ ਦੇ ਵਿੱਚ ਜਿੱਤਿਆ ਕੌਣ ਹੈ? ਭਾਰਤ ਜਿੱਤਿਆ, ਪਾਕਿਸਤਾਨ ਜਿੱਤਿਆ, ਦੋਵੇਂ ਪਾਸੇ ਜਿਹੜੇ ਆ ਆਮ ਨਾਗਰਿਕ ਵੀ ਮਾਰੇ ਗਏ। ਤੁਹਾਡਾ ਕੀ ਮੰਨਣਾ, ਜਿੱਤਿਆ ਕੌਣ ਹੈ?
ਦੇਖੋ ਸਾਹਿਲ, ਮੇਰੇ ਖਿਆਲ 'ਚ ਅਜੇ ਬਹੁਤ ਅਰਲੀ ਹੋਊਗਾ ਕਿ ਕਹਿਣਾ ਕਿ ਇਹਦੇ ਵਿੱਚ ਕੋਈ ਕੌਣ ਜਿੱਤਿਆ ਜਾਂ ਕੌਣ ਹਾਰਿਆ ਹੈਗਾ। ਇਸ 'ਚ ਆਪਾਂ ਇੱਕ ਦੇਖ ਸਕਦੇ ਹਾਂ ਕਿ ਅਲੱਗ-ਅਲੱਗ ਜਿਸ ਤਰੀਕੇ ਦੇ ਨਾਲ ਹਿੰਦੁਸਤਾਨ ਸੀਗਾ, ਹਿੰਦੁਸਤਾਨ ਨੇ ਇਸ ਲੜਾਈ ਦੇ ਵਿੱਚ ਜਾਂ ਜਿਹਨੂੰ ਜਿਹੜਾ ਹੈਗਾ ਐਸਕੇਲੇਸ਼ਨ ਜੋ ਆਪਾਂ ਕਹਿ ਸਕਦੇ ਹਾਂ, ਵਟਐਵਰ is there, ਉਹਦੇ ਵਿੱਚ ਇੱਕ ਬੜਾ ਸਪਸ਼ਟ ਗੱਲ ਜਿਹੜੀ ਹੈਗੀ ਕਲੀਅਰਲੀ ਕੀਤੀ ਸੀਗੀ ਕਿ ਜੇ ਜਿਹੜਾ ਪਾਕਿਸਤਾਨ ਪਾਕਿਸਤਾਨ ਇਹ ਕਹਿ ਰਿਹਾ ਸੀ ਕਿ ਅਸੀਂ ਅੱਤਵਾਦੀ ਜਿਹੜੀਆਂ ਹਰਕਤਾਂ ਹੈਗੀਆਂ ਹਿੰਦੁਸਤਾਨ ਦੇ ਵਿੱਚ, ਉਹ ਕੋਈ ਵੀ ਧਮਾਕੇ ਕਰ ਲੱਗੇ ਜਾਂ ਅੱਤਵਾਦੀਆਂ ਦੀਆਂ ਜਿਹੜੀਆਂ ਕੋਈ ਵੀ ਇੱਥੇ ਇਨਸੀਡੈਂਟ ਹੋਣਗੇ, ਉਹ ਹਿੰਦੁਸਤਾਨ ਉਹਦਾ ਮੁਕਾਬਲਾ ਨਹੀਂ ਕਰ ਸਕਦਾ। ਸੋ ਹਿੰਦੁਸਤਾਨ ਨੇ ਇੱਕ ਤਰ੍ਹਾਂ ਦਾ ਇੱਕ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਕਿ ਹੁਣ ਕਿਸੇ ਤਰੀਕੇ ਦੀ ਵੀ ਅੱਤਵਾਦੀ ਕਾਰਵਾਈ ਜੇ ਹਿੰਦੁਸਤਾਨ ਦੇ ਵਿੱਚ ਹੋਊਗੀ ਤੇ ਭਾਰਤ ਜਿਹੜਾ ਉਸ ਦਾ ਜਵਾਬ ਦਊਗਾ ਤੇ ਉਹ ਪਾਕਿਸਤਾਨ ਦੇ ਵਿੱਚ ਜਾ ਕੇ ਜਵਾਬ ਦਊਗਾ। ਸੋ ਇਹ ਪਹਿਲਾਂ ਵੀ ਆਪਾਂ ਦੇਖਿਆ ਕਿ ਇਹ ਉੜੀ ਦੀ ਘਟਨਾ ਹੋਈ, ਉਸ ਤੋਂ ਬਾਅਦ ਬਾਲਾਕੋਟ, ਤੇ ਹੁਣ ਐਤਕੀ ਇੰਟਰਨੈਸ਼ਨਲ ਲਾਈਨ ਨੂੰ ਕ੍ਰਾਸ ਕਰਕੇ ਪਾਕਿਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਭਾਰਤੀ ਏਅਰ ਫੋਰਸ ਨੇ ਜਿਹੜੇ ਹਮਲੇ ਕੀਤੇ ਹੈਗੇ ਆ ਉੱਥੇ ਬਹਾਵਲਪੁਰ ਦੇ ਵਿੱਚ ਚਾਹੇ ਮੁਰੀਦਕੇ ਦੇ ਵਿੱਚ, ਉੱਥੇ ਇੱਕ ਸਪਸ਼ਟ ਸੰਕੇਤ ਕੀਤਾ ਕਿ ਪਾਕਿਸਤਾਨ ਜੇ ਇਸ ਤਰ੍ਹਾਂ ਦਾ ਕੋਈ ਕਰੂਗਾ ਤਾਂ ਫਿਰ ਉਹਨੂੰ ਇੱਕ ਆਰਮੀ ਜਾਂ ਮਤਲਬ ਇੱਕ ਤਰ੍ਹਾਂ ਮਿਲਟਰੀ ਜਿਹੜਾ ਖਮਿਆਜ਼ਾ ਹੈਗਾ, ਉਹ ਭੁਗਤਣਾ ਪਊਗਾ। ਸੋ ਹਿੰਦੁਸਤਾਨ ਨੇ ਇੱਕ ਬੜੇ ਸਪਸ਼ਟ ਸੰਕੇਤ ਇਸ ਦਾ ਦਿੱਤਾ ਸੀਗਾ। ਸੋ ਇੱਕ ਤਰੀਕੇ ਨਾਲ ਮੇਰੇ ਖਿਆਲ 'ਚ ਜਿਹੜੀ ਡੋਮੈਸਟਿਕ ਆਡੀਅੰਸ ਹੈਗੀ ਆ, ਉਹਨੂੰ ਇੱਕ ਇਹ ਸਰਕਾਰ ਹੈਗੀ ਆ ਇਹ ਇੱਕ ਦੇਣਾ ਚਾਹੁੰਦੀ ਸੀਗੀ ਕਿ ਅਸੀਂ ਵੇਖੋ ਬਹੁਤ ਮਜ਼ਬੂਤ ਸਰਕਾਰ ਹੈਗੀ ਆ ਤੇ ਅਸੀਂ ਕਿਸੇ ਤਰੀਕੇ ਦਾ ਵੀ ਜਿਹੜਾ ਅੱਤਵਾਦ ਸਾਡੇ ਖਿਲਾਫ ਮਾਹੌਲ ਬਣੂਗਾ, ਅਸੀਂ ਉਹਦਾ ਪੁਖਤਾ ਜਵਾਬ ਦੇਵਾਂਗੇ। ਇਸ ਦੇ ਮੁਕਾਬਲੇ ਦੇ ਵਿੱਚ ਪਾਕਿਸਤਾਨ ਜਿਹੜਾ ਹੈਗਾ, ਪਾਕਿਸਤਾਨ ਦੇ ਵਿੱਚ ਆਪਾਂ ਦੇਖ ਰਹੇ ਸੀ ਕਿ ਪਾਕਿਸਤਾਨ ਜਿਹੜਾ ਇਸ ਤੋਂ ਪਹਿਲਾਂ ਪਾਕਿਸਤਾਨ ਦਾ ਜਿਹੜਾ ਮਾਹੌਲ ਸੀਗਾ, ਉਸ ਦੇ ਵਿੱਚ ਆਰਮੀ ਦੀ ਜਿਹੜੀ ਕੋਈ ਲੈਜੀਟੀਮੇਸੀ ਸੀਗੀ ਜਾਂ ਕ੍ਰੈਡੀਬਿਲਟੀ ਕਿ ਪਾਕਿਸਤਾਨ ਦੇ ਵਿੱਚ ਬਹੁਤ ਜ਼ਿਆਦਾ ਨਹੀਂ ਸੀਗੀ, ਕਿਉਂਕਿ ਇਮਰਾਨ ਖਾਨ ਨੂੰ ਜਿਹੜਾ ਕਿ ਉਸ ਟਾਈਮ ਉੱਥੋਂ ਦੇ ਸਭ ਤੋਂ ਪਪੂਲਰ ਲੀਡਰ ਆ, ਜਿਹੜੇ ਲਗਾਤਾਰ ਆਰਮੀ ਨੂੰ ਚੈਲੰਜ ਕਰ ਰਹੇ ਸੀ, ਉਹ ਜੇਲ੍ਹ ਦੇ ਵਿੱਚ ਹੈਗੇ ਆ। ਨਵਾਜ਼ ਸ਼ਰੀਫ ਦੀ ਪਾਰਟੀ ਜਿਹੜੀ ਹੈਗੀ ਆ, ਉਹ ਚਾਹੇ ਸੱਤਾ ਦੇ ਵਿੱਚ ਆ, ਪਰ ਜ਼ਿਆਦਾਤਰ ਲੋਕ ਮੰਨਦੇ ਹੈਗੇ ਆ ਕਿ ਉਸ ਉਹ ਇਲੈਕਸ਼ਨ ਜਿੱਤੇ ਨਹੀਂ ਸੀ, ਉਹ ਆਰਮੀ ਦੀ ਸਪੋਰਟ ਨਾਲ ਜਿੱਤੇ ਸੀ। ਬਲੋਚਿਸਤਾਨ ਦਾ ਪਾਕਿਸਤਾਨ ਦੇ ਵਿੱਚ ਜਿਹੜਾ ਹੈਗਾ ਰੌਲਾ ਸੀਗਾ, ਰੌਲਾ ਹੈਗਾ, ਚੱਲ ਵੀ ਰਿਹਾ ਹੈਗਾ। ਆਰਥਿਕ ਤੌਰ ਤੇ ਪਾਕਿਸਤਾਨ ਬਹੁਤ ਕਮਜ਼ੋਰ ਹੈਗਾ, ਆਲਮੀ ਤੌਰ ਤੇ ਕਮਜ਼ੋਰ ਹੈਗਾ। ਸੋ ਉਹਨਾਂ ਬਾਵਜੂਦ ਵੀ ਪਾਕਿਸਤਾਨ ਨੂੰ ਮੈਨੂੰ ਲੱਗਦਾ ਹੈਗਾ ਕਿ ਉਹ ਵੀ ਆਪਦੇ ਲੋਕਾਂ ਨੂੰ ਇਹ ਕਹਿਣ ਦੇ ਵਿੱਚ ਸ਼ਾਇਦ ਸਫਲ ਹੋਇਆ ਹੈਗਾ ਕਿ ਵੇਖੋ, ਚਾਹੇ ਹਿੰਦੁਸਤਾਨ ਨੇ ਸਾਡੇ ਉੱਪਰ ਹਮਲਾ ਕੀਤਾ ਸੀਗਾ, ਅਸੀਂ ਉਹਨਾਂ ਤੋਂ ਬਹੁਤ ਜ਼ਿਆਦਾ ਛੋਟੇ ਮੁਲਕ ਹੈਗੇ ਆ, ਕਮਜ਼ੋਰ ਵੀ ਆ, ਪਰ ਅਸੀਂ ਆਪ ਦਾ ਦਿਫਾਅ ਕਰਨ ਦੇ ਵਿੱਚ, ਆਪ ਦਾ ਡਿਫੈਂਸ ਕਰਨ ਦੇ ਵਿੱਚ ਕਾਮਯਾਬ ਹੋ ਗਏ। ਸੋ ਪਾਕਿਸਤਾਨ ਵੀ ਜਿਹੜਾ ਮੈਨੂੰ ਲੱਗਦਾ ਕਿ ਕਿਸੇ ਹੱਦ ਤੱਕ ਇਹ ਤਿੰਨ ਚਾਰ ਦਿਨ ਦੀ ਲੜਾਈ ਤੋਂ ਬਾਅਦ ਇੱਕ ਮੁਤਵਿਕ ਹੈਗਾ। ਹੁਣ ਜਿਹੜੀ ਮੇਨ ਗੱਲ ਆ, ਉਹ ਦੇਖਣ ਵਾਲੀ ਇਹ ਹੋਵੇਗੀ ਕਿ ਇਹ ਜਿਹੜੀ ਸੀਜ਼ ਫਾਇਰ ਹੋਈ ਹੈ, ਉਹ ਕਿੰਨਾ ਸ਼ਰਤਾਂ ਤੇ ਹੋਈ, ਕਿਉਂਕਿ ਇਹ ਬਿਹਾਈਂਡ ਦਾ ਜਿਹੜਾ ਹੈਗਾ ਆਪਣਾ ਮੇਨ ਜਿਹੜੀ ਸਪਸ਼ਟਤਾ ਹੈਗੀ, ਉਹਦੇ ਪਿੱਛੋਂ ਦੀ ਜਿਹੜੀ ਗੱਲਬਾਤ ਹੋਈ ਹੈਗੀ ਹੈ, ਉਹ ਕੀ ਹਾਂ ਬੈਕਡੋਰ ਜਿਹੜੀ ਹੈਗੀਆਂ ਗੱਲਾਂ ਹੋਈਆਂ ਹੈਗੀਆਂ, ਉਹਦੇ ਵਿੱਚ ਕੀ ਸ਼ਰਤਾਂ ਰੱਖੀਆਂ ਗਈਆਂ, ਉਹ ਆਉਣ ਵਾਲਾ ਸਮਾਂ ਦੱਸੇਗਾ।
ਹੂੰ ਬੈਕਡੋਰ ਗੱਲਬਾਤ ਹੋਈ।
ਕਿਉਂਕਿ ਜਿਸ ਤਰੀਕੇ ਦੀ ਆਪਾਂ ਇੱਕ ਅਮਰੀਕਨ ਵਿਦੇਸ਼ ਮੰਤਰੀ ਮਾਰਕੋ ਰੂਬੀਓ ਦੀ ਸਟੇਟਮੈਂਟ ਸੀਗੀ, ਉਹ ਕਹਿੰਦੇ ਹੈਗੇ ਕਿ ਇੱਕ ਇਹੋ ਜਿਹੀ ਥਾਂ ਤੇ, ਸਾਂਝੀ ਥਾਂ ਦੇ ਉੱਪਰ ਦੋਨੇ ਮੁਲਕ ਜਿਹੜੇ ਹੈਗੇ ਆ, ਉਹ ਅਲੱਗ-ਅਲੱਗ ਵਿਸ਼ਿਆਂ ਦੇ ਉੱਪਰ ਗੱਲਬਾਤ ਕਰਨਗੇ। ਸੋ ਗੱਲਬਾਤ ਉਹ ਕਿਹੜੇ-ਕਿਹੜੇ ਵਿਸ਼ਿਆਂ ਤੇ ਹੋਵੇਗੀ, ਇਹਦੇ ਬਾਰੇ ਵੀ ਜਿਹੜੇ ਹੈਗੇ ਅਲੱਗ-ਅਲੱਗ ਤਰ੍ਹਾਂ ਦੇ ਸਵਾਲ ਜਿਹੜੇ ਉਠਾਏ ਜਾ ਰਹੇ ਆ ਕਿ ਉਹਦੇ ਵਿੱਚ ਕਸ਼ਮੀਰ ਵੀ ਹੋਵੇਗਾ, ਕਿ ਉਸ ਦੇ ਵਿੱਚ ਜਿਹੜੀ ਇੰਡਸ ਵਾਟਰ ਟ੍ਰੀਟੀ ਜਿਹੜੀ ਹੈਗੀ ਹੈ, ਉਹ ਹਿੰਦੁਸਤਾਨ ਨੇ ਜਿਹੜੀ ਹੈਗੀ ਭੰਗ ਕੀਤੀ ਹੈ, ਕਿ ਉਹ ਵੀ ਹੋਊਗੀ, ਜਾਂ ਇਹ 'ਚ ਹੋਰ ਵੀ ਜਿਹੜੇ ਮਸਲੇ ਹੋ ਸਕਦੇ ਆ। ਤਾਂ ਇਹਦੇ ਵਾਸਤੇ ਜਿਹੜੇ ਹਿੰਦੁਸਤਾਨ ਦਾ ਜਾਂ ਆਪਣੇ ਕੰਟਰੀ ਦਾ ਜਿਹੜਾ ਹੁਣ ਤੱਕ ਤਾਂ ਜਿਹੜਾ ਵਿਊ ਪੁਆਇੰਟ ਰਿਹਾ ਇਹ ਹੈਗਾ ਕਿ ਜਿੰਨਾ ਚਿਰ ਪਾਕਿਸਤਾਨ ਟੈਰਰਿਜ਼ਮ ਐਕਟੀਵਿਟੀਜ਼ ਕਰ ਰਿਹਾ ਹੈਗਾ, ਉਹਦੇ ਨਾਲ ਕੋਈ ਵੀ ਗੱਲਬਾਤ ਹੋਵੇਗੀ। ਸੋ ਇੱਕ ਤਰੀਕੇ ਨਾਲ ਲੱਗਦਾ ਹੈਗਾ ਕਿ ਉਹ ਗੱਲ ਤੋਂ ਹਿੰਦੁਸਤਾਨ ਜਿਹੜਾ ਹੈਗਾ, ਜੇ ਇਹ ਗੱਲ ਹੁੰਦੀ ਹੈਗੀ ਹੈ, ਤਾਂ ਉਹ ਪਿੱਛੇ ਆਇਆ ਹੈਗਾ।
ਆਪਾਂ ਦੋਹੇ ਮੁਲਕਾਂ ਦੀਆਂ ਸਰਕਾਰਾਂ ਬਾਰੇ, ਪਾਕਿਸਤਾਨੀ ਫੌਜ ਦਾ ਵੀ ਜ਼ਿਕਰ ਕੀਤਾ ਤੁਸੀਂ, ਇਮਰਾਨ ਖਾਨ ਦਾ ਵੀ ਜ਼ਿਕਰ ਕੀਤਾ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਫਿਲਹਾਲ ਦੇ ਵਿੱਚ ਜੇ ਆਪਾਂ ਦੇਖਣਾ ਹੋਵੇ ਇੰਡੀਆ ਦੇ ਵਿੱਚ, ਕੀ ਮੋਦੀ ਨੇ ਇਹ ਸਾਰੇ ਕਾਸੇ ਤੋਂ ਪੋਲੀਟੀਕਲੀ ਗੇਨ ਕੀਤਾ? ਕੀ ਉਹ ਗੇਨ ਕਰਨਗੇ? ਇੱਕ ਸਟਰੋਂਗ ਲੀਡਰ ਵਜੋਂ ਉੱਭਰੇ ਨੇ ਜਦੋਂ ਉਹ ਕਹਿੰਦੇ ਆ ਕਿ ਵਹਾਂ ਸੇ ਗੋਲੀ ਆਏਗੀ, ਯਹਾਂ ਸੇ ਗੋਲਾ ਚਲੇਗਾ, ਇਸ ਕਿਸਮ ਦੇ ਸਟੇਟਮੈਂਟ ਆਉਂਦੇ ਆ, ਲੋਕ ਆਪਰੇਸ਼ਨ ਸਿੰਦੂਰ ਦੀਆਂ ਫੋਟੋਆਂ ਲਾਉਂਦੇ ਨੇ, ਉਹਦੇ ਨਾਲ ਇੱਕ ਪੋਲੀਟੀਕਲੀ ਗੇਨ ਕਰਨ ਦੀ ਕੋਸ਼ਿਸ਼ ਕਰਦੇ ਨੇ। ਕੀ ਮੋਦੀ ਦੁਬਾਰਾ ਤੋਂ ਇੱਕ ਸਥਾਪਿਤ ਹੋਏ ਆ ਸਟਰੋਂਗ ਲੀਡਰ ਵਜੋਂ?
ਦੇਖੋ ਸਾਹਿਲ, ਜਦੋਂ ਤੱਕ ਤਾਂ ਜਿੱਥੋਂ ਤੱਕ ਤਾਂ ਜਦੋਂ ਆਪਰੇਸ਼ਨ ਸਿੰਦੂਰ ਸਟਾਰਟ, ਆਪਾਂ ਇਸ ਤੋਂ ਚੱਲੀਏ ਕਿ ਜਦੋਂ ਹੀ ਜਿਵੇਂ ਹੀ ਪਹਿਲਗਾਮ ਦੀ ਘਟਨਾ ਹੁੰਦੀ ਹੈ ਤੇ ਜ਼ਿਆਦਾਤਰ ਜਿਹੜਾ ਪਬਲਿਕ ਓਪੀਨੀਅਨ ਆ, ਮੁਲਕ ਦਾ ਪਬਲਿਕ ਓਪੀਨੀਅਨ, ਉਹ across the party lines, across ਹੋਰ ਤਰ੍ਹਾਂ ਦੀ ਆਈਡੀਓਲੋਜੀਕਲ ਡਿਵੀਜ਼ਨਸ, ਉਹ ਇੱਕ ਤਰ੍ਹਾਂ ਸਰਕਾਰ ਦੇ ਨਾਲ ਖੜਦਾ ਹੈਗਾ। ਹਰ ਨੇ ਉਸ ਚੀਜ਼ ਦੀ ਬਹੁਤ ਬੁਰੀ ਉਹਦੀ ਮਜ਼ੱਮਤ ਕੀਤੀ ਹੈਗੀ ਹੈ। ਹਰ ਨੇ ਕਿਹਾ ਕਿ ਇਸ ਤਰ੍ਹਾਂ ਦਾ ਕਾਰਵਾਈ ਨਹੀਂ ਹੋਣੀ ਚਾਹੀਦੀ, ਚਾਹੇ ਇਵਨ ਕਸ਼ਮੀਰ, ਪੰਜਾਬ, ਹੋਰ ਵੀ ਸਾਰੀਆਂ ਜਗ੍ਹਾਵਾਂ ਦੇ ਉੱਪਰ ਸਰਕਾਰ ਦੀ ਸਪੋਰਟ ਹੋਈ, ਈਵਨ ਆਪੋਜੀਸ਼ਨ ਪਾਰਟੀਆਂ ਨੇ ਵੀ ਸਪੋਰਟ ਕੀਤੀ ਹੈ। ਸੋ ਸਰਕਾਰ ਦੇ ਨਾਲ ਇੱਕ ਬਹੁਤ ਵੱਡਾ ਇੱਕ ਜਿਹੜਾ ਹੈਗਾ ਪਬਲਿਕ ਓਪੀਨੀਅਨ ਨਾਲ ਜੁੜਿਆ ਸੀਗਾ ਤੇ ਇੱਕ ਤਰ੍ਹਾਂ ਦਾ ਉਹਨੂੰ ਖੁੱਲ੍ਹੀ ਛੁੱਟੀ ਦਿੱਤੀ ਵੀ ਸੀਗੀ ਵੀ ਤੁਸੀਂ ਜੋ ਵੀ ਮੁਲਕ ਦੇ ਫਾਇਦੇ ਵਾਸਤੇ ਜੋ ਵੀ ਕਦਮ ਚੁੱਕੋਗੇ, ਅਸੀਂ ਤੁਹਾਡੇ ਨਾਲ ਹੈਗੇ। ਸੋ ਉਸ ਦੇ ਵਿੱਚ ਐਂਡ ਜਦੋਂ ਆਪਰੇਸ਼ਨ ਸਿੰਦੂਰ ਵੀ ਕੀਤਾ ਤਾਂ ਉਹਨੂੰ ਬਹੁਤ ਵੱਡੀ ਉਹਨੂੰ ਸਪੋਰਟ ਸੀਗੀ, ਐਂਡ ਜਿਸ ਤਰੀਕੇ ਦੇ ਨਾਲ ਉਹ ਸਟਾਰਟ ਹੋਇਆ ਸੀਗਾ, ਉਸ ਟਾਈਮ ਬਹੁਤ ਜ਼ਿਆਦਾ ਜਿਹੜੀ ਹੈਗੀ ਸਰਕਾਰ ਨਾਲ ਸਪੋਰਟ ਸੀ ਤੇ ਇਹ ਲੱਗ ਰਿਹਾ ਸੀ ਕਿ ਇਸ ਦਾ ਬਹੁਤ ਵੱਡਾ ਫਾਇਦਾ ਜਿਹੜਾ ਹੈਗਾ ਮੋਦੀ ਸਰਕਾਰ ਨੂੰ ਹੋਊਗਾ। ਆਪਾਂ ਦੇਖਦੇ ਹਾਂ ਕਿ ਪਹਿਲੇ ਦੋ ਤਿੰਨ ਦੇ ਵਿੱਚ ਦਿਨਾਂ ਦੇ ਵਿੱਚ ਜਿੰਨੇ ਵੀ ਜਿਹੜੇ ਇਵਨ ਆਪੋਜੀਸ਼ਨ ਦੇ ਜਿਹੜੇ ਲੀਡਰ ਵੀ ਸੀਗੇ, ਅਕ੍ਰੋਸ ਦਾ ਪਾਰਟੀ ਲਾਈਨ, ਉਹ ਇਸ ਦੀ ਸਪੋਰਟ ਕਰ ਰਹੇ ਸੀ ਕਿ ਅਸੀਂ ਅਸੀਂ ਆਰਮੀ ਦੇ ਨਾਲ ਹੈਗੇ, ਇੱਕ ਤਰੀਕੇ ਦੇ ਨਾਲ ਸਰਕਾਰ ਦੇ ਨਾਲ ਹੈਗੇ। ਪਰ ਜਿਵੇਂ ਇਹ ਕੱਲ੍ਹ ਸੀਜ਼ ਫਾਇਰ ਦੀ ਗੱਲ ਹੋਈ ਹੈ, ਮੈਨੂੰ ਲੱਗਦਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਸ ਤਰ੍ਹਾਂ ਦੀ ਖੁਸ਼ੀ ਜਿਹੜੀ ਹੈਗੀ ਹੈ, ਉਹ ਰੂਲਿੰਗ ਪਾਰਟੀ ਤੇ ਖਾਸ ਕਰਕੇ ਜਿਹੜਾ ਉਹ ਉਹਦਾ ਸਪੋਰਟ, ਹਾਂ, ਉਹ ਉਹ ਘੱਟ ਦਿਖਾਈ ਦੇ ਰਹੀ ਹੈਗੀ।
ਉਹਦਾ ਕਾਡਰ ਹੈ, ਹਾਂ,
ਤੇ ਆਪੋਜੀਸ਼ਨ ਵੀ ਹੁਣ ਜਿਹੜੇ ਹੈਗੇ ਆ ਕੁਝ ਸਵਾਲ ਜਿਹੜੀ ਹੈਗੀ ਸਰਕਾਰ ਨੂੰ ਪੁੱਛਣ ਲੱਗ ਪਈ ਹੈਗੀ ਆ ਕਿ ਹੁਣ ਇਹ ਜਿਹੜੀਆਂ ਗੱਲਾਂ ਹੋ ਰਹੀਆਂ ਸੀਜ਼ ਫਾਇਰ ਦੀਆਂ ਹੋਈਆਂ, ਕਿਹੜੀਆਂ ਸ਼ਰਤਾਂ ਤੇ ਤੁਸੀਂ ਇਹ ਸੀਜ਼ ਫਾਇਰ ਨੂੰ ਮੰਨੇ ਹੈਗੇ ਆ, ਕੀ ਕਾਰਨ ਹੋ ਗਏ, ਇਹਦੇ ਵਿੱਚ ਤੁਸੀਂ ਪੋਲੀਟੀਕਲ ਕੀ ਹਾਸਲ ਕੀਤਾ, ਇਹਦੇ ਨਾਲ ਕੀ ਮੁਲਕ ਦਾ ਫਾਇਦਾ ਹੋਇਆ ਜਾਂ ਨਹੀਂ ਨੁਕਸਾਨ ਹੋਇਆ, ਉਹਦੇ ਬਾਰੇ ਸਾਰੀਆਂ ਪੋਲੀਟੀਕਲ ਪਾਰਟੀਆਂ, ਈਵਨ ਲੋਕ ਜਿਹੜੇ ਹੈਗੇ ਆ, ਉਹ ਸਵਾਲ ਕਰ ਰਹੇ ਹੈਗੇ। ਸੋ ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਕਿ ਸਰਕਾਰ ਨੂੰ ਇਸ ਦਾ ਫਾਇਦਾ ਹੋਇਆ ਜਾਂ ਨਹੀਂ ਹੋਇਆ। ਪਰ ਇਹ ਕਿਉਂਕਿ ਆਪਾਂ ਦੇਖਿਆ ਹੈ ਕਿ ਜਦੋਂ ਦੀ ਬੀਜੇਪੀ ਆਈ ਹੈ, ਖਾਸ ਕਰਕੇ ਨੈਸ਼ਨਲ ਸਿਕਿਉਰਿਟੀ ਨੂੰ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਪੋਲੀਟੀਕਲ ਪੋਲਿਟਿਕਸ ਵਾਸਤੇ ਵਰਤਣ ਦੀ ਜਾਂ ਰਾਜਨੀਤੀ ਵਾਸਤੇ ਵਰਤਣ ਦੀ ਕੋਸ਼ਿਸ਼ ਕੀਤੀ ਹੈ। ਬਾਲਾਕੋਟ ਦਾ ਆਪਣੇ ਸਾਹਮਣੇ ਸਪਸ਼ਟ ਹੈਗਾ ਨੂੰ ਦੋ ਹਜ਼ਾਰ ਉੱਨੀ ਦੇ ਇਲੈਕਸ਼ਨ ਦੇ ਵਿੱਚ ਸਰਕਾਰ ਨੂੰ ਫਾਇਦਾ ਵੀ ਹੋਇਆ। ਤੇ ਲਗਾਤਾਰ ਜਿਵੇਂ ਸ਼ੋਅ ਕੀਤਾ ਜਾਂਦਾ ਕਿ ਹਰ ਚੀਜ਼ ਜਿਹੜੀ ਹੈਗੀ ਆ ਉਹ ਉੱਪਰੋਂ ਖਾਸ ਕਰਕੇ ਪ੍ਰਾਈਮ ਮਿਨਿਸਟਰ ਦੀ ਸਪੋਰਟ ਨਾਲ, ਪ੍ਰਾਈਮ ਮਿਨਿਸਟਰ ਜਿਹੜੇ ਹੈਗੇ ਆ ਉਹਦੇ ਹੀਰੋ ਹੁੰਦੇ ਆ, ਉਹ ਕਰ ਰਹੇ ਹੈਗੇ ਆ। ਸੋ ਉਹ ਜੇ ਹੁਣ ਇੱਕ ਮੁਲਕ ਦੇ ਵਿੱਚ ਇਸ ਤਰ੍ਹਾਂ ਦੀ ਸੋਚ ਚਲੀ ਜਾਂਦੀ ਹੈ, ਜਿਸ ਤਰ੍ਹਾਂ ਦੀ ਇੱਕ ਮਾਹੌਲ ਬਣ ਚੁੱਕਿਆ ਸੀ, ਮਾਹੌਲ ਬਣਾਇਆ ਗਿਆ ਸੀ ਕਿ ਹੁਣ ਜਾ ਕੇ ਪਾਕਿਸਤਾਨ ਨਾਲ ਪਤਾ ਨਹੀਂ ਆਰ ਪਾਰ ਦੀ ਲੜਾਈ ਹੋਵੇਗੀ, ਸ਼ਾਇਦ ਉਸ ਤਰ੍ਹਾਂ ਦਾ ਜਿਹੜਾ ਹੈਗਾ ਐਂਥੂਸੀਆਜ਼ਮ ਹੁਣ ਲੋਕਾਂ ਦੇ ਵਿੱਚ ਨਹੀਂ ਹੋਊਗਾ। ਸੋ ਆਲਰੇਡੀ ਜੇ ਫਾਇਦਾ ਹੋਇਆ ਤੇ ਜੇ ਨੁਕਸਾਨ ਵੀ ਹੈ, ਤੇ ਮੈਨੂੰ ਲੱਗਦਾ ਪੋਲੀਟੀਕਲ ਪਾਰਟੀ ਨੂੰ ਉਸੇ ਨੂੰ ਝੱਲਣਾ ਪਊਗਾ ਜੋ ਇਹ ਜਿਹਨੂੰ ਇਸ ਦਾ ਫਾਇਦਾ ਮਿਲ ਰਿਹਾ ਸੀ।
ਪਾਕਿਸਤਾਨੀ ਆਰਮੀ ਨੇ ਵੀ ਇਹਦੇ ਵਿੱਚ ਗੇਨ ਕੀਤਾ ਕਿਤੇ ਨਾ ਕਿਤੇ। ਪਾਕਿਸਤਾਨੀ ਆਵਾਮ ਦਾ ਤੁਹਾਨੂੰ ਲੱਗਦਾ ਕਿ ਵਿਸ਼ਵਾਸ ਜਿਹੜਾ ਆਰਮੀ ਦੇ ਵਿੱਚ ਆਇਆ? ਕਿਉਂਕਿ ਮੈਂ ਬਹੁਤ ਸਾਰੇ ਇੱਕ ਪੈਰਲਲ ਦੇਖਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਕਿ ਜੇਕਰ ਇੱਧਰ ਦਾ ਮੀਡੀਆ ਜਿਸ ਤਰੀਕੇ ਨਾਲ ਗੱਲ ਕਰਦੇ, ਉੱਧਰ ਦਾ ਮੀਡੀਆ ਵੀ ਉਸ ਕਿਸਮ ਦਾ ਹੈ, ਇੱਧਰ ਦੇ ਸੋਸ਼ਲ ਮੀਡੀਆ ਇਨਫਲੂਐਂਸਰ ਉੱਧਰ ਦੇ, ਜਿਹੋ ਜਿਹੇ ਮੋਦੀ ਦੇ ਪੋਸਟਰ ਜਿਹੜੇ ਇੱਥੇ ਲੱਗੇ ਉੱਥੇ ਆਰਮੀ ਤੇ ਲੱਗਣੇ ਸ਼ੁਰੂ ਹੋ ਗਏ ਆ। ਤੁਹਾਨੂੰ ਲੱਗਦਾ ਕਿ ਪਾਕਿਸਤਾਨ ਦੀ ਜਿਹੜੀ ਆਰਮੀ ਐਸਟੈਬਲਿਸ਼ਮੈਂਟ ਆ ਉਹ ਦੁਬਾਰਾ ਤੋਂ ਫੌਜੀ ਤਾਨਾਸ਼ਾਹੀ ਵੱਲ ਪਾਕਿਸਤਾਨ ਜਾ ਸਕਦਾ ਹੈ?
ਦੇਖੋ ਸਾਹਿਲ, ਪਾਕਿਸਤਾਨ ਦੀ ਹਮੇਸ਼ਾ ਹੀ ਫੌਜ ਜਿਹੜੀ ਹੈਗੀ ਆਪਾਂ ਇਹ ਮੰਨਿਆ ਜਾਂਦਾ ਹੈਗਾ ਕਿ ਪਾਕਿਸਤਾਨ ਦੇ ਵਿੱਚ ਜਿਹੜੀ ਫੌਜ ਆ ਉਹ ਹਮੇਸ਼ਾ ਡੋਮੀਨੇਟ ਕਰਦੀ ਰਹੀ ਹੈ ਜਦੋਂ ਤੋਂ ਪਾਕਿਸਤਾਨ ਜਿਹੜਾ ਹੈਗਾ ਬਣਿਆ ਹੈਗਾ।
ਡੋਮੀਨੇਟ ਕਰਦੀ ਹੈ।
ਤੇ ਪਾਕਿਸਤਾਨ ਦੀ ਫੌਜ ਇਹ ਬਹੁਤ ਸਾਰੇ ਲੋਕ ਉੱਥੋਂ ਦੇ ਮੰਨਦੇ ਹੈਗੇ ਆ ਕਿ ਪਾਕਿਸਤਾਨ ਦੀ ਜੇ ਹਿਫਾਜ਼ਤ ਹੋ ਸਕਦੀ ਹੈ ਜਾਂ ਪਾਕਿਸਤਾਨ ਨੂੰ ਜਿਹੜਾ ਇੱਕ ਤਰੀਕੇ ਦੇ ਨਾਲ ਜੇ ਬਚਿਆ ਰਿਹਾ ਹੈਗਾ ਤਾਂ ਇਸ ਕਰਕੇ ਉਹਦੀ ਫੌਜ ਕਰਕੇ ਹੈਗੀ। ਪਰ ਫੌਜ ਦੀ ਜਿਹੜੀ ਹੈਗੀ ਆ ਲੋਕਾਂ ਦੇ ਵਿੱਚ ਕਿੰਨੀ ਕੁ ਉਹਦੀ ਲੈਜੀਟੀਮੇਸੀ ਆ, ਉਹ ਸਮੇਂ ਦੇ ਨਾਲ ਕਦੇ ਵੱਧਦੀ ਘਟਦੀ ਰਹੀ ਹੈ। ਇਕਹੱਤਰ 'ਚ ਆਪਾਂ ਦੇਖਿਆ ਸੀ ਜਦੋਂ ਪਾਕਿਸਤਾਨ ਦੋ ਹਿੱਸਿਆਂ 'ਚ ਟੁੱਟ ਜਾਂਦਾ, ਬੰਗਲਾਦੇਸ਼ ਬਣ ਜਾਂਦਾ, ਤੇ ਉਸ ਤੋਂ ਬਾਅਦ ਫੌਜ ਦਾ ਜਿਹੜਾ ਹੈਗਾ ਬਹੁਤ ਜ਼ਿਆਦਾ ਲੋਕਾਂ ਦੀ ਨਿਗਾਹ 'ਚੋਂ ਡਿੱਗ ਪੈਂਦੀ ਹੈ। ਉਸ ਤੋਂ ਬਾਅਦ ਦੁਬਾਰਾ ਫਿਰ ਏਟੀਜ਼ ਦੇ ਵਿੱਚ ਉਹ ਐਸਟੈਬਲਿਸ਼ ਹੁੰਦੀ ਆ, ਡਿਕਟੇਟਰ ਹੁੰਦੇ ਹੈਗੇ। ਪਰ ਹੁਣ ਪਿਛਲੇ ਦਸ ਪੰਦਰਾਂ ਸਾਲ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਹਾਲਾਤ ਮਾੜੇ ਹੋ ਰਹੇ ਸੀ, ਜਿਸ ਤਰੀਕੇ ਦੇ ਨਾਲ ਫੌਜ ਬੈਕਡੋਰ ਥਾਂ ਤੇ ਪੋਲਿਟਿਕਸ ਜਿਹੜੀ ਹੈਗੀ ਆ ਉਹਨੂੰ ਕੰਟਰੋਲ ਕੋਸ਼ਿਸ਼ ਕਰ ਰਹੀ ਸੀ, ਜਿਸ ਤਰੀਕੇ ਦੇ ਨਾਲ ਪੋਲੀਟੀਕਲ ਪਾਰਟੀਆਂ ਦੀ ਥਾਂ ਤੇ ਆਪਦੀਆਂ ਮਰਜ਼ੀ ਦੀਆਂ ਪੋਲੀਟੀਕਲ ਪਾਰਟੀਆਂ ਨੂੰ ਅੱਗੇ ਲੈ ਕੇ ਆ ਰਹੀ ਸੀ, ਜਿਸ ਤਰੀਕੇ ਦੇ ਨਾਲ ਫੌਜ ਅਲੱਗ-ਅਲੱਗ ਕੰਮਾਂ ਕਾਰਾਂ ਦੇ ਵਿੱਚ ਉੱਥੇ ਚਾਹੇ ਤੁਸੀਂ ਇੰਡਸਟਰੀ ਦੇ ਵਿੱਚ ਚਾਹੇ ਹੋਰ ਮਤਲਬ ਬ੍ਰੈਡ ਬਣਾਉਣ ਦੀਆਂ ਫੈਕਟਰੀਆਂ ਤੋਂ ਲੈ ਕੇ ਉਹਨਾਂ ਦੇ ਕੰਮਾਂ ਦੇ ਵਿੱਚ ਵੱਜ ਰਹੇ ਸੀਗੇ, ਉਸ ਤੋਂ ਫੌਜ ਐਂਡ ਖਾਸ ਕਰਕੇ ਇਮਰਾਨ ਖਾਨ ਦੇ ਖਿਲਾਫ ਜਿਹੜਾ ਉਹਨਾਂ ਨੇ ਫੌਜ ਜਿਹੜੀ ਹੈਗੀ ਆ ਜਿਸ ਤਰੀਕੇ ਦੇ ਕਦਮ ਚੱਕੇ, ਉਸ ਨਾਲ ਇੱਕ ਤਰ੍ਹਾਂ ਦਾ ਪਾਕਿਸਤਾਨ ਦੇ ਫੌਜ ਦੇ ਖਿਲਾਫ ਜਿਵੇਂ ਵਿਦਰੋਹ ਹੋਇਆ ਸੀਗਾ ਤੇ ਐਂ ਲੱਗ ਰਿਹਾ ਸੀ ਕਿ ਐਸ ਪਾਕਿਸਤਾਨ ਦੀ ਫੌਜ ਨੂੰ ਖਾਸ ਕਰਕੇ ਲੋਕਾਂ ਦੀ ਜਿਹੜੀ ਉਹ ਪਹਿਲਾਂ ਸਪੋਰਟ ਸੀਗੀ ਉਸ ਤਰ੍ਹਾਂ ਦੀ ਨਹੀਂ ਹੈਗੀ ਤੇ ਲੋਕ ਉਹਦੇ ਖਿਲਾਫ ਸਰੇਆਮ ਵਿਦਰੋਹ ਕਰ ਰਹੇ, ਉਹਦੇ ਖਿਲਾਫ ਬੋਲ ਰਹੇ ਸੀਗੇ। ਪਰ ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਜਦੋਂ ਵੀ ਕੁਝ ਲੜਾਈ ਦਾ ਟਾਈਮ ਆਉਂਦਾ ਉਸ ਟਾਈਮ ਤੇ ਰਾਸ਼ਟਰਵਾਦੀ ਭਾਵਨਾ ਜਿਹੜੀ ਫੈਲਦੀ ਹੈਗੀ ਹੈ। ਤੇ ਪਾਕਿਸਤਾਨ ਦੇ ਮੇਰੇ ਖਿਆਲ 'ਚ ਵੀ ਕਿਸੇ ਤਰੀਕੇ ਦੇ ਨਾਲ ਉਹ ਆਪਣੇ ਲੋਕਾਂ ਨੂੰ ਇਹ ਦੱਸਣ 'ਚ ਸਫਲ ਹੋਇਆ ਕਿ ਦੇਖੋ ਐਡੇ ਤਕੜੇ ਮੁਲਕ ਨੇ ਸਾਡੇ ਤੇ ਹਮਲਾ ਕੀਤਾ ਸੀ, ਅਸੀਂ ਉਹ ਹਮਲੇ ਨੂੰ ਜਿਹੜਾ ਹੈਗਾ ਉਹ ਆਪਦਾ ਕੰਟਰੀ ਨੂੰ ਡਿਫੈਂਡ ਕਰਨ ਦੇ ਵਿੱਚ ਕਾਮਯਾਬ ਹੋਇਆ। ਤੇ ਮੈਨੂੰ ਲੱਗਦਾ ਹੈ ਕਿ ਪਾਕਿਸਤਾਨ ਦੀ ਫੌਜ ਵੀ ਜਿਹੜੀ ਆ ਉਹ ਇਸ ਸਾਰੇ ਸੰਦਰਭ ਦੇ ਵਿੱਚ ਤਕੜੀ ਹੋ ਕੇ ਨਿਕਲੀ ਹੈਗੀ।
ਤੁਹਾਨੂੰ ਇੱਦਾਂ ਕਿਉਂ ਲੱਗਦਾ ਕਿ ਅਮਰੀਕਾ ਨੇ ਹੀ ਕਿਉਂ ਸੀਜ਼ਫਾਇਰ ਦੇ ਇਸ ਡਿਸੀਜਨ ਦੇ ਵਿੱਚ ਮਦਦ ਕੀਤੀ ਹੈ? ਕਿਉਂਕਿ ਆਪਾਂ ਇਹ ਮੰਨਦੇ ਪਿਛਲੇ ਸਮੇਂ 'ਚ ਦੇਖਿਆ ਕਿ ਦੁਨੀਆ ਜਿਹੜੀ ਆ ਉਹ ਉਹਦੇ ਵਿੱਚ ਅਮਰੀਕਾ ਵੀ ਉੱਭਰ ਕੇ ਆਇਆ, ਚਾਈਨਾ ਵੀ ਉੱਭਰ ਕੇ ਆਇਆ, ਰਸ਼ੀਆ ਵੀ ਉੱਭਰ ਕੇ ਆਇਆ, ਅਮਰੀਕਾ ਹੀ ਕਿਉਂ ਧੁਰਾ ਬਣਿਆ ਇਸ ਸੀਜ਼ਫਾਇਰ ਦੇ ਵਿੱਚ? ਉਹੀ ਕਿਉਂ ਮੀਡੀਏਟਰ ਨਿਕਲ ਕੇ ਸਾਹਮਣੇ ਆਇਆ?
ਸਾਹਿਲ, ਦੇਖੋ, ਆਪਾਂ ਜਿਹੜਾ ਜਿਹੜਾ ਵਰਲਡ ਸਿਸਟਮ ਜਿਹੜਾ ਹੈ ਉਹ ਪੰਤਾਲੀ ਤੋਂ ਬਾਅਦ ਬਣਿਆ, ਉਹ ਆਪਾਂ ਆਪਾਂ ਨੂੰ ਮੰਨਣਾ ਪੈਣਾ ਕਿ ਉਹ ਜਿਹੜਾ ਸਿਸਟਮ ਆ ਉਹ ਅਮਰੀਕਾ ਦਾ ਹੀ ਬਣਿਆ। ਅਮਰੀਕਾ ਅੱਜ ਵੀ ਦੁਨੀਆ ਦਾ, ਚਾਹੇ ਉਹ ਚਾਈਨਾ ਅੱਗੇ ਵਧ ਰਿਹਾ ਹੈ, ਅਮਰੀਕਾ ਕੰਪੈਰੀਟਿਵਲੀ ਰਿਲੇਟਿਵ ਡਿਕਲਾਈਨ 'ਚ ਹੈ, ਪਰ ਅਜੇ ਵੀ ਦੁਨੀਆ ਦਾ ਸਭ ਤੋਂ ਪਾਵਰਫੁਲ ਕੰਟਰੀ ਜਿਹੜਾ ਹੈਗਾ ਉਹ ਅਮਰੀਕਾ ਹੀ ਹੈਗਾ। ਸੋ ਚਾਹੇ ਯੂ ਐਨ ਹੈਗਾ, ਚਾਹੇ ਉਹ ਇੰਟਰਨੈਸ਼ਨਲ ਮੋਨਿਟਰੀ ਫੰਡ ਆ, ਚਾਹੇ ਵਰਲਡ ਬੈਂਕ ਆ, ਜਿਹੜੇ ਉਸ ਤਕਰੀਬਨ ਉਹਨਾਂ ਸਾਰਿਆਂ ਦੇ ਉੱਪਰ ਅਮਰੀਕਾ ਦਾ ਹੀ ਸਪੋਰਟ ਹੈਗਾ। ਅਲਾਇੰਸ ਸਿਸਟਮ ਜਿਹੜਾ ਹੈਗਾ ਉਹ ਅਮਰੀਕਾ ਦਾ ਅਜੇ ਵੀ ਤਾਕਤਵਰ ਹੈਗਾ। ਤੋ ਅਮਰੀਕਾ ਦਾ ਹਿੰਦੁਸਤਾਨ ਦੇ ਉੱਪਰ ਤਾਂ ਡੈਫੀਨਿਟਲੀ ਆਪਾਂ ਦੇਖ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਹਿੰਦੁਸਤਾਨ ਦੇ ਨਾਲ ਅਮਰੀਕਾ ਜਿਹੜੇ ਸੰਬੰਧ ਜਿਹੜੇ ਹੈਗੇ ਆ ਉਹ ਲਗਾਤਾਰ ਜਿਹੜੇ ਹੈਗੇ ਆ ਉਹ ਉਹ ਸੁਖਾਵੇਂ ਹੋ ਰਹੇ ਹੈਗੇ ਆ। ਤੇ ਪਾਕਿਸਤਾਨ ਵੀ ਹਿਸਟੋਰੀਕਲੀ ਆਪਾਂ ਦੇਖੀਏ ਤਾਂ ਉਹ ਅਮਰੀਕਾ ਦਾ ਹੀ ਇੱਕ ਜਿਹੜਾ ਹੈਗਾ ਸਪੋਰਟਰ ਰਿਹਾ ਹੈਗਾ, ਚਾਹੇ ਫਿਫਟੀਜ਼ ਤੋਂ ਆਪਾਂ ਦੇਖਣਾ ਸ਼ੁਰੂ ਕਰ ਦਿੰਦੇ ਆ, ਐਂਡ ਖਾਸ ਕਰਕੇ ਅਫਗਾਨ ਲੜਾਈ ਦੇ ਵਿੱਚ, ਉਸ ਤੋਂ ਬਾਅਦ ਦੋ ਹਜ਼ਾਰ ਇੱਕ ਤੋਂ ਬਾਅਦ ਵੀ ਪਾਕਿਸਤਾਨ ਜਿਹੜਾ ਹੈਗਾ ਉਹ ਅਮਰੀਕਾ ਦੇ ਨਾਲ ਜੁੜਿਆ ਹੈਗਾ। ਚਾਹੇ ਪਾਕਿਸਤਾਨ ਦੀ ਅਮਰੀਕਾ ਦੇ ਨਾਲ ਜਿਹੜੀ ਹੈਗੀ ਆ ਹੁਣ ਉਸ ਤਰ੍ਹਾਂ ਦਾ ਦੋਸਤੀ ਨਹੀਂ ਹੈਗੀ, ਸ਼ਾਇਦ ਚਾਈਨਾ ਵੱਲ ਜ਼ਿਆਦਾ ਝੁਕਾਅ ਆ, ਪਰ ਓਵਰਆਲ ਵਰਲਡ ਸਿਸਟਮ ਦੇ ਵਿੱਚ ਅਜੇ ਵੀ ਅਮਰੀਕਾ ਦਾ ਜਿਹੜਾ ਹੈਗਾ ਵੱਡਾ ਰੋਲ ਹੈਗਾ। ਤੇ ਖਾਸ ਕਰਕੇ ਆਪਾਂ ਜਿਹੜਾ ਦੇਖਿਆ ਕਿ ਜਿਹੜਾ I M F, ਉਹ I M F ਜਿਹੜਾ ਹੈਗਾ ਉਹਨੂੰ ਬੇਸਿਕਲੀ ਕੰਟਰੋਲ ਕੌਣ ਕਰਦਾ? ਉਹਨੂੰ ਅਮਰੀਕਾ ਹੀ ਕਰਦਾ ਹੈਗਾ। ਸਭ ਤੋਂ ਜ਼ਿਆਦਾ VOTING rights ਵੀ ਅਮਰੀਕਾ ਦੇ ਹੈਗੇ, ਉਹਦੇ ਸਾਥੀਆਂ ਦੇ ਹੈਗੇ। ਤੇ ਜੇ ਪਾਕਿਸਤਾਨ ਦੀ ਜਿਹੜੀ ਉੱਥੇ ਆਪਾਂ ਨੂੰ ਵੇਖ ਰਹੇ ਸੀ, ਉਹਨਾਂ ਨੂੰ ਜਿਹੜਾ ਕਰਜ਼ਾ ਲੈਣ ਦੀ ਜਿਹੜੀ ਉੱਥੇ ਪ੍ਰੋਬਲਮ ਆ ਰਹੀ ਸੀ, ਉਹ ਸ਼ਾਇਦ ਉਹ ਸ਼ਰਤਾਂ ਉਹ ਅਜੇ ਵੀ ਪਾਕਿਸਤਾਨ ਦੇ ਉੱਪਰ ਜਿਹੜਾ ਪ੍ਰਭਾਵ ਹੈਗਾ ਉਹ ਅਮਰੀਕਾ ਦਾ ਹੈਗਾ। ਬਾਕੀ ਹੋਰ ਅਜੇ ਹਥਿਆਰਾਂ ਦੇ ਹਿਸਾਬ ਨਾਲ, ਅਲਾਇੰਸ ਦੇ ਹਿਸਾਬ ਦੇ ਨਾਲ, ਜਿਵੇਂ ਇਸਲਾਮਿਕ ਵਰਲਡ ਦੇ ਵਿੱਚ ਵੀ ਜੇ ਟਰਕੀ ਨੂੰ ਛੱਡ ਵੀ ਦਈਏ, ਬਾਕੀ ਕੰਟਰੀ ਜਿਹੜੀ ਹੈਗੀ ਹੈ ਉਹਨਾਂ ਦੇ ਉੱਪਰ ਅਮਰੀਕਾ ਦਾ ਜਿਹੜਾ ਹੈਗਾ ਪ੍ਰਭਾਵ ਹੈਗਾ ਤੇ ਉਹ ਪਾਕਿਸਤਾਨ ਨਾਲ ਵੀ ਹੈ। ਸੋ ਮੈਨੂੰ ਲੱਗਦਾ ਕਿ ਅਜੇ ਵੀ ਅਮਰੀਕਾ ਜਿਹੜੀ ਹੈਗੀ ਆ ਉਹ ਇੱਕ ਡਿਸਾਈਸਿਵ ਰੋਲ ਜਿਹੜਾ ਹੈਗਾ ਇਸ ਖਿੱਤੇ ਦੇ ਵਿੱਚ ਉਹ ਅਦਾ ਕਰ ਸਕਦਾ ਹੈ, ਅਦਾ ਕਰ ਵੀ ਰਿਹਾ ਹੈਗਾ, ਜਿਹੜਾ ਕਿ ਆਪਾਂ ਨੂੰ ਕਲੀਅਰਲੀ ਇਸ ਟਾਈਮ ਤੇ ਦੇਖਿਆ। ਤੇ ਮੈਨੂੰ ਲੱਗਦਾ ਕਿ ਇਹ ਸ਼ਾਇਦ ਅਮਰੀਕਾ ਵੀ ਨਹੀਂ ਚਾਹੁੰਦਾ ਸੀਗਾ ਕਿ ਇਹ ਸ਼ਾਇਦ ਲੜਾਈ ਜਿਹੜੀ ਹੈਗੀ ਜ਼ਿਆਦਾ ਲੰਮੀ ਚੱਲੇ, ਕਿਉਂਕਿ ਅਮਰੀਕਾ ਦੀ ਵੀ ਇੱਕ ਤਰ੍ਹਾਂ ਦੀ ਹੁਣ ਪਾਲਿਸੀ ਟਰੰਪ ਆਪਾਂ ਜਿਹੜੇ ਹੈਗੇ ਰਜੀਮ ਤੇ ਦੇਖਦੇ ਹਾਂ ਕਿ ਕਿਸੇ ਤਰੀਕੇ ਨਾਲ ਦੁਨੀਆ ਚੋਂ ਡਿਸਐਨਗੇਜ ਹੋਣਾ ਜਿਹੜਾ ਹੈਗਾ ਚਾਹੁੰਦਾ ਹੈਗਾ।
ਤੁਸੀਂ ਕਹਿ ਰਹੇ ਹੋ ਕਿ ਚਾਹੁੰਦੇ ਨਹੀਂ ਸੀ ਕਿ ਲੰਬੀ ਚੱਲੇ, ਪਰ ਮੀਡੀਏਟਰ ਵੀ ਉਹੀ ਬਣੇ, ਮਿਲਟਰੀ ਮਾਈਟ ਵੀ ਉਹਨਾਂ ਦਾ ਹੀ ਦੇਖਣ ਨੂੰ ਮਿਲਿਆ। ਤੇ ਇਹਦੇ ਵਿੱਚ ਮੈਂ ਜਾਣਨਾ ਚਾਹੁੰਦਾ ਕਿ ਤੁਹਾਨੂੰ ਲੱਗਦਾ ਕਿ ਗੇਨ ਕੋਈ ਹੋਰ ਹੀ ਕਰ ਗਏ? ਇਜ਼ਰਾਈਲ ਦੇ ਵੀ ਡਰੋਨ ਚੱਲੇ, ਤੁਰਕੀ ਦੇ ਵੀ ਡਰੋਨ ਚਲਾਏ ਪਾਕਿਸਤਾਨ ਨੇ, ਆਪਾਂ ਇਜ਼ਰਾਈਲ ਦੇ ਵਰਤੇ, ਐਸ ਚਾਰ ਸੌ ਜਿਹੜਾ ਉਹ ਰਸ਼ੀਆ ਦਾ ਵਰਤਿਆ ਗਿਆ। ਤਾਂ ਇਹਦੇ ਨਾਲ ਤੁਹਾਨੂੰ ਲੱਗਦਾ ਕਿ ਨੁਕਸਾਨ ਜਿਹੜਾ ਉਹ ਇਨਸਾਨੀਅਤ ਦਾ, ਆਮ ਬੰਦੇ ਦਾ ਹੋਇਆ, ਤੇ ਜਿਹੜਾ ਉਹ ਗੇਨ ਜਿਹੜਾ ਇਸ ਤਰੀਕੇ ਦੀਆਂ ਤਾਕਤਾਂ ਉਹ ਕਰਦੀਆਂ ਨੇ?
ਸਾਹਿਲ, ਇਹ ਤਾਂ ਹਮੇਸ਼ਾ ਹੀ ਰਿਹਾ ਹੈਗਾ ਕਿ ਜਦੋਂ ਵੀ ਹਥਿਆਰਾਂ ਦੀ ਲੜਾਈ ਹੁੰਦੀ ਹੈਗੀ, ਉਹਦੇ ਵਿੱਚ ਜਿਹੜੀਆਂ ਹਥਿਆਰਾਂ ਬਣਾਉਣ ਵਾਲੀਆਂ ਕੰਪਨੀਆਂ, ਜਿਹੜੇ ਹਥਿਆਰ ਬਣਾਉਣ ਵਾਲੇ ਮੁਲਕ ਹੈਗੇ, ਉਹਨਾਂ ਦਾ ਜ਼ਿਆਦਾ ਫਾਇਦਾ ਹੁੰਦਾ ਤੇ ਮੁਲਕਾਂ ਦਾ ਜਿਹੜਾ ਹੈਗਾ ਉਹ 'ਚ ਨੁਕਸਾਨ ਹੀ ਹੁੰਦਾ ਜੋ ਆਪਸ 'ਚ ਲੜਦੇ ਹੈਗੇ, ਕਿਉਂਕਿ ਉਹਨਾਂ ਦੇ ਹੀ ਲੋਕ ਮਰਦੇ ਹੈਗੇ, ਉਹਨਾਂ ਦਾ ਹੀ ਜਿਹੜਾ ਇਨਫਰਾਸਟ੍ਰਕਚਰ ਉਹ ਤਬਾਹ ਹੁੰਦਾ, ਉਹਨਾਂ ਨੂੰ ਬਾਅਦ 'ਚ ਨਵੇਂ ਹਥਿਆਰ ਲੈਣੇ ਪੈਂਦੇ ਆ ਤੇ ਉਹੀ ਪੈਸਾ ਜਿਹੜਾ ਹੈਗਾ ਜਿਹੜਾ ਹਥਿਆਰਾਂ ਤੇ ਲੱਗਦਾ ਹੈਗਾ, ਉਹੀ ਹਥਿਆਰ ਪੈਸਾ ਜਾਂ ਇੰਪਲੋਇਮੈਂਟ ਜਨਰੇਟ ਕਰਨ ਤੇ ਹੋਵੇ, ਜੇ ਉਹ ਐਜੂਕੇਸ਼ਨ ਵਾਸਤੇ ਹੋਵੇ, ਹੈਲਥ ਵਾਸਤੇ ਹੋਵੇ, ਤੇ ਉਹ ਜਿਹੜਾ ਪ੍ਰੋਡਕਟਿਵ ਪੈਸਾ ਹੈਗਾ ਉਹ ਅਨਪ੍ਰੋਡਕਟਿਵ ਕੰਮਾਂ ਵਾਸਤੇ ਲੱਗਦਾ। ਉਹ ਤਾਂ ਚੀਜ਼ ਹੈਗੀ ਹੈਗੀ ਹੈ। ਸੋ ਇਹਦੇ ਵਿੱਚ ਡੈਫੀਨਿਟਲੀ ਇੱਕ ਤਰੀਕੇ ਦੇ ਨਾਲ ਇਹ, ਕਿਉਂਕਿ ਇਹ ਇਹਦੇ 'ਚ ਜਿਹੜੀ ਨਵੀਂ ਚੀਜ਼ ਦੇਖਣ ਵਾਲੀ ਆਈ ਹੈ ਕਿ ਇਸ ਟਾਈਮ ਤੇ ਪਹਿਲੀ ਵਾਰ ਚਾਈਨਾ ਦੇ ਬਣੇ ਹੋਏ ਜਿਹੜੇ ਹਥਿਆਰ ਸੀਗੇ ਉਹ ਐਕਟਿਵ ਲੜਾਈ ਦੇ ਵਿੱਚ ਜਿਹੜੇ ਹੈਗੇ ਉਹ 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 ਆਏ ਹੈਗੇ। ਐਂਡ ਪਾਕਿਸਤਾਨ ਨੂੰ ਇਸ ਵੇਲੇ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਜਿਹੜਾ ਹਥਿਆਰ ਹੈਗਾ ਉਹ ਚਾਈਨਾ ਦੇ ਰਿਹਾ। ਆਲਮੋਸਟ ਅੱਸੀ ਪਰਸੈਂਟ ਜਿਹੜਾ ਪਾਕਿਸਤਾਨ ਦਾ ਹਥਿਆਰ ਹੈਗਾ ਉਹ ਚਾਈਨਾ ਤੋਂ ਆ ਰਹੇ ਹੈਗੇ। ਐਂਡ ਖਾਸ ਕਰਕੇ ਚਾਈਨਾ ਤੋਂ ਜਿਹੜੇ ਇਸ ਵੇਲੇ ਜੈਟ ਸੀਗੇ, ਚਾਹੇ ਮਿਜ਼ਾਈਲਾਂ ਸੀਗੀਆਂ, ਚਾਹੇ ਰਡਾਰ ਸਿਸਟਮ 'ਚ ਚਾਈਨਾ ਦੇ ਪਾਕਿਸਤਾਨ ਨੇ ਜਿਹੜੇ ਹੈਗੇ ਵਰਤਿਆ। ਉਹ ਇੱਕ ਤਰੀਕੇ ਨਾਲ ਚਾਈਨੀਜ਼ ਸਿਸਟਮ ਇੱਕ ਪਾਸੇ ਸੀਗਾ, ਦੂਸਰੀ ਤਰਫ ਜਿਹੜਾ ਵੈਸਟ ਦਾ ਸਿਸਟਮ ਹੈਗਾ, ਜਿਹੜਾ ਹਿੰਦੁਸਤਾਨ ਦੇ ਕੋਲੇ ਵੀ ਜ਼ਿਆਦਾਤਰ ਜਿਹੜਾ ਹੁਣ ਨਵੇਂ ਹਥਿਆਰ ਹੈਗੇ, ਤੇ ਆਪਾਂ ਇਹ ਰਸ਼ੀਆ ਦਾ ਛੱਡ ਵੀ ਦਈਏ ਹੁਣ, ਰਸ਼ੀਆ ਪਹਿਲਾਂ ਹਿੰਦੁਸਤਾਨ ਕੋਲ ਜ਼ਿਆਦਾ ਹਥਿਆਰ ਰਸ਼ੀਆ ਦੇ ਹੀ ਹੁੰਦੇ ਸੀ, ਚਾਹੇ ਉਹ ਮਿਗ ਇੱਕੀ ਸੀ ਜਾਂ ਮਿਗ ਉਨੱਤੀ ਵਗੈਰਾ ਸੀ, ਪਰ ਜ਼ਿਆਦਾਤਰ ਜਿਹੜੇ ਹੈਗੇ ਹੁਣ ਹਥਿਆਰ ਹਥਿਆਰ ਹੈਗੇ ਉਹ ਉਹ ਵੈਸਟ ਵਾਲੇ ਪਾਸੋਂ, ਚਾਹੇ ਰਫੇਲ ਦੀ ਗੱਲ ਹੁੰਦੀ ਆ ਆਪਣਾ ਫਰਾਂਸ ਤੋਂ ਆਏ ਆ, ਚਾਹੇ ਉਹ ਆਪਾਂ ਜਿਹੜੀ ਡਰੋਨਸ ਦੀ ਗੱਲ ਹੈਗੀ ਆ ਹਿੰਦੁਸਤਾਨ ਦੇ ਵਿੱਚ, ਚਾਹੇ ਕੈਮੀਕੇਜ਼ ਟਾਈਪ ਜਿਹੜੀਆਂ ਮਿਜ਼ਾਈਲਾਂ ਕਮ ਡਰੋਨ ਹੈਗੇ ਆ, ਉਹ ਇਜ਼ਰਾਈਲ ਦੇ ਯੂਜ਼ ਕੀਤੇ। ਸੋ ਇੱਕ ਤਰੀਕੇ ਦੇ ਨਾਲ ਦੋ ਸਿਸਟਮਸ ਦੀ ਵੀ ਇੱਕ ਲੜਾਈ ਸੀਗੀ, ਇੱਕ ਪਾਸੇ ਵੈਸਟ ਦੇ ਹਥਿਆਰ ਸੀ, ਇੱਕ ਪਾਸੇ ਚਾਈਨਾ ਦੇ ਹਥਿਆਰ ਸੀ। ਤੇ ਆਪਾਂ ਨੂੰ ਨਹੀਂ ਭੁੱਲਣਾ ਚਾਹੀਦਾ ਕਿ ਹੁਣ ਜਿਸ ਤਰੀਕੇ ਨਾਲ ਲਗਾਤਾਰ ਵੈਸਟ ਦੀ ਕਸ਼ੀਦਗੀ ਜਿਹੜੀ ਹੈਗੀ ਆ ਉਹ ਚਾਈਨਾ ਦੇ ਨਾਲ ਵੱਧ ਰਹੀ ਹੈਗੀ ਆ, ਚਾਈਨਾ ਤੇ ਰਸ਼ੀਆ ਦੇ ਸਿਸਟਮ ਨਾਲ ਵੱਧ ਰਹੀ ਹੈ। ਸੋ ਸਾਰੀ ਦੁਨੀਆ ਦੀ ਨਿਗਾਹ ਸ਼ਾਇਦ ਇਸ ਤਰੀਕੇ ਸੀ ਵੀ ਇਹਨਾਂ ਚੋਂ ਕਿਹੜੇ ਹਥਿਆਰ ਜਿਹੜੇ ਹੈਗੇ ਜ਼ਿਆਦਾ ਇੰਪੋਰਟੈਂਟ ਹੈਗੇ ਆ। ਤੇ ਐਂਡ ਖਾਸ ਕਰਕੇ ਹਥਿਆਰਾਂ ਦੀ ਮਾਰਕੀਟ ਵੀ ਬਹੁਤ ਵੱਡੀ ਹੈਗੀ ਆ, ਖਾਸ ਕਰਕੇ ਜਿਹੜੇ ਛੋਟੇ ਮੁਲਕ ਆ, ਚਾਹੇ ਅਰਬ ਦੇ ਵਿੱਚ ਹੈ, ਚਾਹੇ ਅਫਰੀਕਾ ਦੇ ਵਿੱਚ ਹੈ, ਚਾਹੇ ਸਾਊਥ ਈਸਟ ਏਸ਼ੀਆ ਦੇ ਵਿੱਚ ਹੈਗੇ ਆ, ਜਾਂ ਹੋਰ ਜਿਹੜੇ ਹੈਗੇ ਸਾਊਥ ਦੇ ਕੰਟਰੀਜ਼ ਦੇ ਵਿੱਚ ਹੈਗੇ ਆ, ਉਹ ਵੀ ਦੇਖਦੇ ਆ ਕਿ ਕਿਹੜਾ ਹਥਿਆਰ ਜਿਹੜਾ ਹੈਗਾ ਵਧੀਆ ਹੈਗਾ। ਤੇ ਇਸ ਲੜਾਈ ਦੇ ਵਿੱਚ ਇਹ ਹਥਿਆਰਾਂ ਦੀਆਂ ਕੰਪਨੀਆਂ ਇਹ ਕੰਟਰੀਜ਼ ਨੂੰ ਵੀ ਉਹਨਾਂ ਦਾ ਆਪਸ ਦੇ ਵਿੱਚ ਜਿਹੜੇ ਹੈਗੇ ਆ ਉਹ ਬਹੁਤ ਇਹਨੂੰ ਪੈੜੀ ਨਜ਼ਰ ਨਾਲ ਦੇਖ ਵੀ ਰਹੇ ਸੀਗੇ। ਇਸ ਤੋਂ ਬਾਅਦ ਇਹਦਾ ਐਨਾਲਿਸਿਸ ਵੀ ਹੋਊਗਾ ਤੇ ਇਹ ਆਪਣੀ ਆਪਣੀ ਜਿਹੜੀ ਹੈਗੀ ਹਥਿਆਰ ਜਿਹੜੇ ਹੈਗੇ ਆ ਉਹਨੂੰ ਇੱਕ ਤਰੀਕੇ ਨਾਲ ਪੀ ਆਰ ਦੀ ਨੁਮਾਇਸ਼ ਕਰਨ ਦਾ ਵੀ ਇੱਕ ਢੰਗ ਸੀਗਾ, ਇੱਕ ਤਰੀਕਾ ਸੀਗਾ, ਤੇ ਉਹ ਸ਼ਾਇਦ ਉਹਨਾਂ ਕੰਪਨੀਆਂ ਨੂੰ ਵੀ ਇਸ ਚੀਜ਼ ਦਾ ਜਿਹੜਾ ਹੈਗਾ ਲੜਾਈ ਦੇ ਵਿੱਚ ਫਾਇਦਾ ਹੁੰਦਾ ਹੈ।
ਆਪਾਂ ਰਾਸ਼ਟਰਵਾਦ ਦੀ ਗੱਲ ਕੀਤੀ ਸੀ, ਜਦੋਂ ਇਸ ਤਰੀਕੇ ਦੇ ਹਥਿਆਰ ਹੁਣ ਆਮ ਲੋਕਾਂ ਦੀ ਨਾ ਇੱਕ ਵੱਡੀ ਸੁਸਾਇਟੀ ਦੇ ਜ਼ਬਾਨ ਤੇ ਚੜ੍ਹ ਗਏ ਕਿ ਸਾਡੇ ਕੋਲ ਐਸ ਐਮ ਆ, ਸਾਡੇ ਕੋਲ ਐਸ ਫੋਰ ਹੰਡਰਡ ਆ, ਤੇ ਉਹ ਸਾਰੇ ਇੱਕ ਵੱਡਾ ਤਬਕਾ ਜਿਹੜਾ ਜਿਵੇਂ ਵਾਰ ਉਹ ਨਾ ਤੁਹਾਨੂੰ ਲੱਗਾ ਵੀ ਇੰਜੋਏ ਕਰ ਰਿਹਾ ਸੀਗਾ, ਤੇ ਕੁਝ ਲੋਕ ਤਾਂ ਅੱਜ ਇਹ ਵੀ ਲਿਖ ਰਹੇ ਨੇ, ਕਿ ਕੁਝ ਮੀਡੀਆ ਕਰਮੀ ਵੀ ਨੇ, ਉਹ ਵੀ ਲਿਖ ਰਹੇ ਨੇ ਕਿ ਹਜੇ ਹੋਰ ਹੋਣਾ ਚਾਹੀਦਾ ਸੀ ਐਸਕੇਲੇਸ਼ਨ, ਹਜੇ ਤਾਂ ਹੋਰ ਬੰਬ ਚੱਲਣੇ ਚਾਹੀਦੇ ਸੀਗੇ। ਤਾਂ ਜਿਹੜੇ ਇਹ ਤੁਹਾਨੂੰ ਲੱਗਦਾ ਕਿ ਵੱਡਾ ਪੱਧਰ ਜਿਹੜਾ ਵੱਡਾ ਹਿੱਸਾ ਮੁਲਕ ਦਾ ਉਹ ਇਸ ਅੰਨੇ ਰਾਸ਼ਟਰਵਾਦ ਦੇ ਵਹਿਣ ਦੇ ਵਿੱਚ ਵਹਿ ਗਿਆ, ਤੇ ਖਾਸ ਕਰਕੇ ਪੰਜਾਬ ਦੇ ਵਿੱਚ, ਕਸ਼ਮੀਰ ਦੇ ਵਿੱਚੋਂ ਵੀ ਸਿਵਲ ਸੁਸਾਇਟੀ 'ਚੋਂ ਉਸ ਤਰੀਕੇ ਦੀ ਆਵਾਜ਼ ਨਹੀਂ ਆਈ ਕਿ ਇਹ ਜੰਗ ਨਹੀਂ ਹੋਣੀ ਚਾਹੀਦੀ, ਤੁਹਾਨੂੰ ਲੱਗਦਾ ਕਿ ਇਹ ਅੰਨਾ ਰਾਸ਼ਟਰਵਾਦ ਦਾ ਜਿਹੜਾ ਉਹ ਪ੍ਰਕੋਪ ਆ ਪੂਰੇ ਦੇਸ਼ ਦੇ ਵਿੱਚ ਚੱਲਿਆ ਇਹਨਾਂ ਦਿਨਾਂ ਦੇ ਵਿੱਚ?
ਇਹ ਸਾਈਡ ਇਹ ਇਹ ਮਤਲਬ ਇੱਕ ਵਾਰ-ਵਾਰ ਆਪਾਂ ਜੇ ਇਤਿਹਾਸ ਦੇ ਵੇਖੀਏ, ਵਾਰ-ਵਾਰ ਇਸੇ ਤਰੀਕੇ ਨਾਲ ਹੁੰਦਾ ਕਿ ਰਾਸ਼ਟਰਵਾਦ ਦੀ ਪਿਛਲੇ ਦੋ ਸੌ ਸਾਲ ਦੇ ਵਿੱਚ ਜਦੋਂ ਤੋਂ ਇੱਕ ਆਈਡੀਓਲੋਜੀ ਆਈ ਹੈ, ਇਹਦੀ ਪਾਵਰ ਲਗਾਤਾਰ ਵਧੀ ਹੈਗੀ ਹੈ, ਕਿਉਂਕਿ ਰਾਸ਼ਟਰਵਾਦ ਜਿਹੜਾ ਹੈ ਉਹ ਲਗਾਤਾਰ ਲੋਕਾਂ ਦੇ ਮਨਾਂ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹਰ ਸਟੇਟ ਹੈਗੀ ਹੈ, ਉਹ ਇਕੱਲੀ ਹਿੰਦੁਸਤਾਨ ਦੀ ਸਟੇਟ ਨਹੀਂ, ਚਾਹੇ ਪਾਕਿਸਤਾਨ ਦੀ ਚਾਹੇ ਵੈਸਟ ਦੀ ਵੀ ਹੈ, ਉਹ ਲਗਾਤਾਰ ਭਰਦੀ ਰਹਿੰਦੀ ਹੈ, ਚਾਹੇ ਖੇਡਾਂ ਦੇ ਜ਼ਰੀਏ, ਚਾਹੇ ਉਹ ਨੈਸ਼ਨਲ ਐਂਥਮ ਦੇ ਜ਼ਰੀਏ, ਚਾਹੇ ਕਿਤਾਬਾਂ ਦੇ ਜ਼ਰੀਏ, ਚਾਹੇ ਸਿਲੇਬਸ ਦੇ ਜ਼ਰੀਏ, ਚਾਹੇ ਉਹ ਆਈ ਪੀ ਐਲ ਵਰਗੇ, ਲਗਾਤਾਰ ਰਾਸ਼ਟਰਵਾਦ ਜਿਹੜਾ ਭਰਿਆ ਜਾਂਦਾ।
ਹੂੰ ਹੂੰ
ਸੋ ਰਾਸ਼ਟਰਵਾਦ ਇੱਕ ਤਰ੍ਹਾਂ ਦਾ ਲੋਕਾਂ ਦਾ ਸਭ ਤੋਂ ਵੱਡਾ ਧਰਮ ਜਿਹੜਾ ਹੈਗਾ ਉਹ ਵੱਡੇ ਦੁਨੀਆ ਦੇ ਵਿੱਚ ਖਿੱਤੇ ਵਿੱਚ ਰਾਸ਼ਟਰਵਾਦ ਹੈਗਾ। ਐਂਡ ਰਾਸ਼ਟਰਵਾਦ ਦਾ ਜਿਹੜਾ ਐਕਸਟਰੀਮ ਫਾਰਮ ਜਿਹੜੀ ਹੈਗੀ ਉਹ ਉਹ ਲੜਾਈ ਹੁੰਦੀ ਹੈ, ਵਾਰ ਹੁੰਦੀ ਹੈ। ਵਾਰ ਦੇ ਵਿੱਚ ਲਾਈਨ ਜਿਹੜੀ ਹੈ ਕਲੀਅਰਲੀ ਖਿੱਚੀ ਜਾਂਦੀ ਹੈ। ਇਹ ਮਤਲਬ ਆਪਾਂ ਜਿਵੇਂ ਲੈਫਟ ਵੀ ਕਹਿੰਦੇ ਮੰਨਿਆ ਜਾਂਦਾ ਕਿ ਲੈਫਟ ਜਿਹੜਾ ਕਹਿੰਦਾ ਆਪਦੇ ਆਪ ਨੂੰ ਰਾਸ਼ਟਰਵਾਦ ਤੋਂ ਉੱਪਰ ਮੰਨਦਾ, ਆਪਾਂ ਦੇਖਦੇ ਹਾਂ ਕਿ ਵਾਰ-ਵਾਰ ਜਦੋਂ ਵੱਡੀਆਂ ਲੜਾਈਆਂ ਹੋਈਆਂ ਤਾਂ ਉਸ ਮੁਲਕ ਦਾ ਲੈਫਟ ਵੀ ਜਿਹੜਾ ਸੀਗਾ ਉਹ ਰਾਸ਼ਟਰਵਾਦ ਦੇ ਰਾਜ ਰੰਗ ਦੇ ਵਿੱਚ ਰੰਗਿਆ ਗਿਆ, ਚਾਹੇ ਉਹ ਉੱਨੀ ਸੌ ਚਾਲੀ ਪੰਤਾਲੀ ਦੇ ਵਿੱਚ ਆਪਾਂ ਦੂਸਰੀ ਵਰਲਡ ਵਾਰ ਵਿੱਚ ਵੇਖਦੇ ਹਾਂ, ਰਸ਼ੀਆ ਨੇ ਉਹਨੂੰ ਗ੍ਰੇਟ ਪੈਟਰੀਓਟਿਕ ਵਾਰ ਵਾਂਗੂ ਉਹਨੂੰ ਲੜਿਆ ਹੈਗਾ ਰਾਸ਼ਟਰਵਾਦ ਦੇ ਢੰਗ ਨਾਲ। ਸਟਾਲਿਨ ਵਰਗਿਆਂ ਨੇ ਵੀ ਯੂਜ਼ ਕੀਤਾ। ਉੱਨੀ ਸੌ ਚੌਦਾਂ ਤੋਂ ਅਠਾਰਾਂ ਆਪਾਂ ਵੇਖਦੇ ਜਰਮਨ ਸੋਸ਼ਲਿਸਟ ਪਾਰਟੀ ਜਿਹੜੀ ਇੰਨੀ ਤਗੜੀ ਸੀਗੀ, ਉਹ ਰਾਸ਼ਟਰਵਾਦੀ ਹੋ ਕੇ ਉਸਨੇ ਲੜਿਆ। ਸੋ ਇਹ ਕੋਈ ਇੱਕ ਨਵੀਂ ਚੀਜ਼ ਨਹੀਂ ਹੈਗੀ, ਹਮੇਸ਼ਾ ਹੀ ਇਹਦੇ ਵਿੱਚ ਜਿਹੜੇ ਹੈਗੇ ਆ ਉਹ ਜ਼ਿਆਦਾਤਰ ਲੋਕ ਜਿਹੜੇ ਹੈਗੇ ਉਹ ਰਾਸ਼ਟਰਵਾਦ ਦੇ ਰੰਗ ਦੇ ਵਿੱਚ ਜੁੜੇ ਰੰਗ ਜਾਂਦੇ। ਪਰ ਅਨਫੋਰਚੂਨੇਟਲੀ ਗੱਲ ਇਹ ਰਹੀ ਹੈ ਕਿ ਆਪਣੇ ਖਾਸ ਕਰਕੇ ਇਸ ਖਿੱਤੇ 'ਚ ਵਿੱਚ ਇਹ ਕਾਫੀ ਹੱਦ ਤੱਕ ਸੁਭਾਗ ਹੀ ਰਿਹਾ ਕਿ ਹੁਣ ਬਹੁਤ ਟਾਈਮ ਤੋਂ ਕੋਈ ਲੜਾਈ ਇੱਥੇ ਹੋਈ ਨਹੀਂ ਹੈਗੀ। ਜੇ ਲੜਾਈ ਵੀ ਹੋਈ ਹੈ ਤੇ ਬਹੁਤ ਰਿਸਟ੍ਰਿਕਟਿਵ ਬਾਰਡਰ ਦੇ ਉੱਪਰ ਲੜਾਈ ਹੋਈ ਹੈ। ਸੋ ਲੜਾਈ ਦਾ ਅਸਲੀ ਜਿਹੜੀ ਪ੍ਰਕੋਪੀ ਹੁੰਦੀ ਆ, ਉਹ 'ਚ ਜਿਹੜੇ ਲੱਖਾਂ ਲੋਕ ਮਰਦੇ ਆ, ਜਿਹੜੀਆਂ ਉੱਥੇ ਪ੍ਰੋਬਲਮ ਆਉਂਦੀਆਂ ਜਿਹੜੀਆਂ ਉਹ ਉਹ ਆਪਾਂ ਇਸ ਤੇ ਵੇਖਿਆ ਹੀ ਨਹੀਂ, ਬਹੁਤ ਜਨਰੇਸ਼ਨ ਤੋਂ ਲੋਕਾਂ ਨੂੰ ਵੇਖਿਆ ਨਹੀਂ। ਤਾਂ ਜ਼ਿਆਦਾਤਰ ਲੋਕਾਂ ਨੂੰ ਅਜੇ ਵੀ ਇਹ ਲੱਗਦਾ ਕਿ ਜਿਹੜੀ ਲੜਾਈ ਆ ਇਹ ਇੱਕ ਤਰ੍ਹਾਂ ਦਾ ਕੋਈ ਆਈ ਪੀ ਐਲ ਦਾ ਮੈਚ ਆ ਜਾਂ ਕੋਈ ਇਹ ਇੱਕ ਓ ਟੀ ਟੀ ਤੇ ਹੈਗਾ, ਆਪਾਂ ਕੋਈ ਸੀਰੀਜ਼ ਦੇਖਦੇ ਹਾਂ ਜਾਂ ਕੋਈ ਮਿਥੋਲੋਜੀਕਲ ਫਿਲਮ ਦੇਖ ਰਹੇ ਹੈਗੇ ਆ, ਵੀ ਇੱਥੇ ਬਸ ਇਹਦੇ ਵਿੱਚ ਮਤਲਬ ਜੋ ਤੁਸੀਂ ਚਾਹੁੰਦੇ ਹੋ ਉਸ ਤਰੀਕੇ ਨਾਲ ਹੁੰਦਾ। ਪਰ ਜਿਹੜੇ ਲੋਕ ਜਿਹੜੇ ਅਸਲ ਦੇ ਵਿੱਚ ਨਤੀਜਾ ਭੁਗਤਦੇ ਆ ਲੜਾਈ ਦਾ, ਉਹਨਾਂ ਨੂੰ ਪਤਾ ਹੋਣਾ। ਜੇ ਆਪਾਂ ਇਸ ਲੜਾਈ 'ਚ ਵੀ ਦੇਖੀ ਚਾਹੇ ਬਹੁਤ ਥੋੜ੍ਹਾ ਟਾਈਮ ਤਿੰਨ ਦਿਨ ਹੀ ਚੱਲੀ ਹੈ, ਪਰ ਪੁੰਛ ਦੇ ਲੋਕਾਂ ਨੂੰ ਪੁੱਛੀਏ, ਵੇਖੀਏ ਪੰਜਾਬ ਦੇ ਬਾਰਡਰ ਦੇ ਲੋਕਾਂ ਨੂੰ ਜਿਹਨਾਂ ਨੂੰ ਉੱਠਣਾ ਪਿਆ ਉੱਥੇ, ਜਿੱਥੇ ਉੱਥੇ ਰਾਤ ਨੂੰ ਜਦੋਂ ਉੱਥੇ ਆ ਕੇ ਮਿਜ਼ਾਈਲਾਂ ਆਉਂਦੀਆਂ ਸੀ ਜਾਂ ਉੱਥੇ ਆਪਣੇ ਜਿਹੜੇ ਡਰੋਨਸ ਦੇ ਹੁੰਦੇ ਸੀਗੇ, ਤੇ ਕਿੰਨਾ ਡਰ, ਕਿੰਨਾ ਸਹਿਮ ਜਿਹੜਾ ਹੈਗਾ ਲੋਕਾਂ ਦੇ ਵਿੱਚ ਸੀਗਾ। ਤੇ ਉਹ ਤਾਂ ਚਲੋ ਇੱਕ ਅਸੀਂ ਵੀ ਜ਼ਿਆਦਾਤਰ ਇਹ ਇੱਕ ਰਿਸਟ੍ਰਿਕਟਡ ਲਈ ਲੜਾਈ ਰਹੀ ਹੈਗੀ। ਤਾਂ ਇਹ ਇੱਕ ਬਹੁਤ ਅਨਫੋਰਚੂਨੇਟ ਚੀਜ਼ ਹੈਗੀ, ਇਸ ਚੀਜ਼ ਨੂੰ ਸੈਲੀਬ੍ਰੇਟ ਕਰਨਾ ਲੜਾਈ ਨੂੰ। ਲੜਾਈ ਕਦੇ ਵੀ ਚੰਗੀ ਨਹੀਂ ਹੁੰਦੀ, ਲੜਾਈ ਹਮੇਸ਼ਾ ਹੀ ਮਾੜੀ ਹੁੰਦੀ ਹੈ। ਲੜਾਈ ਆਮ ਤੌਰ 'ਤੇ ਇੱਕ ਇੱਕ ਤਰ੍ਹਾਂ ਦੇ ਮੰਨਿਆ ਜਾਂਦਾ ਕਿ ਆਖਰੀ ਜਰੀਆ ਹੁੰਦਾ, ਜਦੋਂ ਹੋਰ ਸਾਰੇ ਤਰੀਕੇ ਤੌਰ ਤਰੀਕੇ ਖਤਮ ਹੋ ਜਾਣ ਫਿਰ ਹੀ ਲੜਾਈ ਜਿਹੜੀ ਹੈਗੀ ਆ ਉਹ ਉਹਨੂੰ ਉਹਨੂੰ ਲੜਨਾ ਚਾਹੀਦਾ ਹੈਗਾ। ਸੋ ਇਹ ਮੈਨੂੰ ਲੱਗਦਾ ਕਿ ਲੋਕਾਂ ਨੂੰ ਇਸ ਚੀਜ਼ ਨੂੰ ਇਹਨੂੰ ਸਮਝਣਾ ਵੀ ਚਾਹੀਦਾ ਹੈ। ਸ਼ਾਇਦ ਇਹਨੂੰ ਆਪਾਂ ਨੂੰ ਜ਼ਿਆਦਾਤਰ ਇਹ ਚੀਜ਼ਾਂ ਨੂੰ ਡਿਸਕਸ ਵੀ ਹੋਣਾ ਚਾਹੀਦਾ ਕਿ ਇਹ ਖਾਸ ਕਰਕੇ ਹੁਣ ਜਦੋਂ ਮੌਕਾ ਆਇਆ, ਖਾਸ ਕਰਕੇ ਪੰਜਾਬ ਤੇ ਕਸ਼ਮੀਰ, ਮੈਨੂੰ ਲੱਗਦਾ ਕਿ ਇਹ ਇਹ ਇਸ ਲਾਈਨ ਦੇ ਵਿੱਚ ਬਹੁਤ ਚਿਰ ਬਾਅਦ ਆਪਾਂ ਦੇਖਿਆ ਕਿ ਇੰਟਰਨੈਸ਼ਨਲ ਲਾਈਨ ਨੂੰ ਕ੍ਰਾਸ ਕਰਕੇ ਜਿਹੜਾ ਇਸ ਤਰ੍ਹਾਂ ਦੀਆਂ ਜਿਹੜੇ ਹੈਗੇ ਆ ਉਹ ਉਹ ਹਮਲੇ ਹੋਏ ਹੈਗੇ ਆ। ਸੋ ਇਹ ਖਾਸ ਕਰਕੇ ਇਸ ਖਿੱਤੇ ਵਾਸਤੇ ਤਾਂ ਬਹੁਤ ਇੰਪੋਰਟੈਂਟ ਹੈ ਕਿ ਇਹ ਲੜਾਈ ਤੋਂ ਜਿਹੜਾ ਹੈਗਾ ਬਚਿਆ ਰਹੇ।
ਸਰ, ਆਪਾਂ ਪੰਜਾਬ ਦੇ ਬਾਸ਼ਿੰਦੇ ਹਾਂ ਜੀ, ਬੜਾ ਅਸਰ ਪੈਂਦਾ ਪੰਜਾਬ ਦੇ ਇਲਾਕਿਆਂ ਤੇ, ਕਸ਼ਮੀਰ ਦੇ ਇਲਾਕਿਆਂ ਤੇ। ਹੁਣ ਭਾਰਤ ਪਾਕਿਸਤਾਨ ਦੇ ਜਿਹੜੇ ਰਿਲੇਸ਼ਨ ਹੈ ਉਹ ਕਿਸ ਪਾਸੇ ਨੂੰ ਜਾਣਗੇ? ਕਿਉਂਕਿ ਖਾਈ ਜਿਹੜੀ ਆ ਉਹ ਤਾਂ ਡੂੰਘੀ ਹੋ ਹੀ ਗਈ, ਉਹ ਤਾਂ ਕਲੀਅਰ ਹੋ ਹੀ ਰਿਹਾ। ਕੀ ਪੰਜਾਬ ਉਹ ਪੁਲ ਦਾ ਕੰਮ ਕਰ ਸਕੇਗਾ? ਪੰਜਾਬ ਦੇ ਲੋਕਾਂ ਦੀ ਤਾਂ ਇਹ ਨਾਅਰਾ ਵੀ ਰਿਹਾ ਅੱਜ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਕਿ ਪੰਜਾਬ ਜੰਗ ਦਾ ਅਖਾੜਾ ਨਹੀਂ। ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਬੰਧ ਕਿਸ ਤਰੀਕੇ ਨਾਲ ਠੀਕ ਹੋਣਗੇ? ਪੰਜਾਬ ਉਹ ਪੁਲ ਦਾ ਕੰਮ ਕਰ ਸਕੇਗਾ?
ਸਾਹਿਲ, ਦੇਖੋ, ਜਿੱਥੋਂ ਤੱਕ ਪੰਜਾਬ ਦਾ ਸਵਾਲ ਆ, ਪੰਜਾਬ ਬਿਲਕੁਲ ਬਾਰਡਰ ਸਟੇਟ ਹੈਗੀ ਹੈ, ਤਾਂ ਪੰਜਾਬ ਨੂੰ ਇਹ ਤਾਂ ਪੰਜਾਬ ਤਕਰੀਬਨ ਪੰਜਾਬ ਦੇ ਵਿੱਚ ਕਲੈਰਿਟੀ ਹੈਗੀ ਹੈ ਕਿ ਜੇ ਕੋਈ ਵੀ ਲੜਾਈ ਹੁੰਦੀ ਹੈ ਉਹਦਾ ਸਭ ਤੋਂ ਜ਼ਿਆਦਾ ਨੁਕਸਾਨ ਜਿਹੜਾ ਹੈਗਾ ਉਹ ਪੰਜਾਬ ਨੂੰ ਹੀ ਹੋਵੇਗਾ। ਐਂਡ ਹੋਇਆ ਵੀ ਹੈਗਾ। ਉਸ ਤੋਂ ਪਹਿਲਾਂ ਆਪਾਂ ਦੇਖਿਆ ਕਿ ਜਦੋਂ ਵੀ ਲੜਾਈ ਹੁੰਦੀ ਹੈ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਪੰਜਾਬ ਨੂੰ ਜਾਂ ਜਿਹੜੇ ਬਾਰਡਰ ਸਟੇਟਸ ਹੈਗੀਆਂ, ਚਾਹੇ ਪੰਜਾਬ ਆ, ਚਾਹੇ ਰਾਜਸਥਾਨ ਆ ਤੇ ਚਾਹੇ ਆਪਣਾ ਜੰਮੂ ਐਂਡ ਕਸ਼ਮੀਰ ਆ, ਉਸ ਦਾ ਹੀ ਹੁੰਦਾ। ਸੋ ਉੱਥੋਂ ਦੇ ਲੋਕ ਤਾਂ ਹਮੇਸ਼ਾ ਸੁੱਖਾਂ ਸੁੱਖਦੇ ਆ ਕਿ ਲੜਾਈ ਜਿਹੜੀ ਹੈਗੀ ਉਹ ਨਾ ਹੋਵੇ। ਐਂਡ ਆਪਾਂ ਦੇਖ ਵੀ ਰਹੇ ਸੀ ਕਿ ਪਿਛਲੇ ਚਾਰ ਪੰਜ ਸਾਲ ਤੋਂ ਕਿ ਜਿਹੜਾ ਪੀਪਲ ਟੂ ਪੀਪਲ ਕੰਟੈਕਟ ਹੈਗਾ ਉਹ ਲਗਾਤਾਰ ਪਾਕਿਸਤਾਨ ਦੇ ਨਾਲ ਆਪਣਾ ਵਧ ਰਿਹਾ ਸੀਗਾ, ਚਾਹੇ ਉਹ ਕਰਤਾਰਪੁਰ ਸਾਹਿਬ ਦਾ ਜਿਹੜਾ ਹੈਗਾ ਲਾਂਘਾ ਜਦੋਂ ਉਹ ਖੁੱਲ੍ਹਿਆ ਹੈਗਾ, ਜਾਂ ਉਸ ਤੋਂ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਨਾਲ ਜਾਂ ਆਪਸ ਦੇ ਵਿੱਚ ਜਿਹੜੇ ਇੱਕ ਦੂਜੇ ਦੇ ਨਾਲ ਲੋਕ ਆਉਣ ਜਾਣ ਲੱਗੇ ਸੀ ਜਥਿਆਂ ਦੇ ਰਾਹੀਂ। ਪਰ ਉਹ ਸਾ ਇਹੋ ਜਿਹੇ ਮਾਹੌਲ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਇਹ ਸਾਰੀਆਂ ਚੀਜ਼ਾਂ ਨੂੰ ਦੁਬਾਰਾ ਜਿਹੜੀ ਹੈਗੀ ਉਹ ਬ੍ਰੇਕ ਜਿਹੜੀ ਉਹ ਲੱਗਣੀ ਲੱਗ ਜਾਂਦੀ ਹੈਗੀ ਹੈ ਤੇ ਦੁਬਾਰਾ ਫਿਰ ਇੱਕ ਜਿਹੜੀ ਉਹ ਪਾੜ ਜਿਹੜਾ ਹੈਗਾ ਜਾਂ ਖਾਈ ਜਿਹੜੀ ਹੈਗੀ ਉਹ ਉਹ ਜਿਹੜੀ ਹੈਗੀ ਉਹ ਵੱਧ ਜਾਂਦੀ ਹੈਗੀ ਹੈ। ਸੋ ਨਿਕਟ ਭਵਿੱਖ ਦੇ ਵਿੱਚ ਤਾਂ ਮੈਨੂੰ ਲੱਗਦਾ ਕਿ ਇਹ ਦੋਵਾਂ ਦੇਸ਼ਾਂ ਦੇ ਸੰਬੰਧ ਜਿਹੜੇ ਹੈਗੇ ਆ, ਜੇ ਇਸੇ ਤਰੀਕੇ ਦੇ ਨਾਲ ਰਹੇ ਤੇ ਪੰਜਾਬ ਵਾਸਤੇ ਕੋਈ ਜ਼ਿਆਦਾ ਇਹ ਸ਼ੁਭ ਜਿਹੜਾ ਸੰਕੇਤ ਨਹੀਂ ਹੈਗਾ। ਨਾਲ ਦੀ ਨਾਲ ਹੀ ਮੈਨੂੰ ਲੱਗਦਾ ਕਿ ਪੰਜਾਬ ਵਾਸਤੇ ਜਿਹੜੀ ਇੱਕ ਹੋਰ ਜਿਹੜੀ ਵਿਪਤਾ ਜਿਹੜੀ ਖੜ੍ਹੀ ਹੋ ਗਈ ਆਪਾਂ, ਉਹ ਇਹ ਹੋ ਗਈ ਹੈ ਕਿ ਇਸ ਲੜਾਈ ਨੇ ਇੱਕ ਨਵੇਂ ਤਰ੍ਹਾਂ ਦੀ ਪੈੜ ਜਿਹੜੀ ਨਵੀਂ ਪੈੜ ਪੈ ਚੁੱਕੀ ਹੈਗੀ ਹੈ ਕਿ ਇਸ ਤੋਂ ਪਹਿਲਾਂ ਜਦੋਂ ਵੀ ਛੋਟੀ ਮੋਟੀ ਕਸ਼ੀਦਗੀ ਹੁੰਦੀ ਸੀ, ਐ ਨਹੀਂ ਕਿ ਹਿੰਦੁਸਤਾਨ ਤੇ ਪਾਕਿਸਤਾਨ ਦੀ ਕਸ਼ੀਦਗੀਆਂ ਨਹੀਂ ਹੁੰਦੀਆਂ ਸੀਗੀਆਂ, ਅੱਗੇ ਵੀ ਟੈਰਰਿਸਟ ਅਟੈਕ ਹੁੰਦੇ ਸੀਗੇ, ਅੱਗੇ ਵੀ ਹੁੰਦੇ ਸੀ। ਉਸ ਟਾਈਮ ਤੇ ਇੱਕ ਦੋਵਾਂ ਦੇ ਵਿੱਚ ਇੱਕ ਅਣਦੇਖ ਸਮਝੌਤਾ ਸੀਗਾ ਕਿ ਇੰਟਰਨੈਸ਼ਨਲ ਲਾਈਨ ਦੇ ਆਰ ਪਾਰ ਜਿਹੜਾ ਹੈਗਾ ਦੋਨੇ ਜਿਹੜੇ ਹੈਗੇ ਉਹ ਨਹੀਂ ਜਾਂਦੇ ਸੀ, ਅਟੈਕ ਨਹੀਂ ਕਰਦੇ ਸੀਗੇ। ਜ਼ਿਆਦਾਤਰ ਜਿਹੜੀ ਹੁੰਦੀ ਵੀ ਸੀ ਗੋਲਾਬਾਰੀ ਵੀ ਹੁੰਦੀ ਸੀ, ਉਹ ਆਰਟਿਲਰੀ ਫਾਇਰ ਹੁੰਦੀ ਸੀ ਜ਼ਿਆਦਾਤਰ ਜਿਹੜੀ ਹੈਗੀ ਉਹ ਲਾਈਨ ਆਫ ਕੰਟਰੋਲ ਦੇ ਆਰ ਪਾਰ ਹੁੰਦੀ ਸੀ। ਪਰ ਐਤਕੀ ਆਪਾਂ ਦੇਖਿਆ ਕਿ ਜਿਸ ਤਰੀਕੇ ਨਾਲ ਆਪਣੇ ਵੀ ਡਰੋਨ ਅਟੈਕ ਹੋਏ, ਇੰਡੀਆ ਨੇ ਵੀ ਡਰੋਨ ਅਟੈਕ ਕੀਤੇ, ਮਿਜ਼ਾਈਲ ਅਟੈਕ ਕੀਤੇ, ਪਾਕਿਸਤਾਨ ਨੇ ਵੀ ਡਰੋਨ ਅਟੈਕ ਕੀਤੇ, ਮਿਜ਼ਾਈਲ ਅਟੈਕ ਕੀਤੇ ਐਂਡ ਇੰਟਰਨੈਸ਼ਨਲ ਬਾਰਡਰ ਨੂੰ ਟੱਪ ਕੇ ਕੀਤੇ। ਉਹ ਜੇ ਅੱਗੇ ਤੋਂ ਜੇ ਆਪਸ 'ਚ ਕੋਈ ਇਹਨਾਂ ਦਾ ਕੋਈ ਸਮਝੌਤਾ ਉਸ ਤਰੀਕੇ ਦੇ ਨਾਲ ਨਹੀਂ ਹੁੰਦਾ ਤਾਂ ਕੀ ਮਤਲਬ ਹੁਣ ਛੋਟੀ ਮੋਟੀ ਕਸ਼ੀਦਗੀ ਤੋਂ ਬਾਅਦ ਇਹ ਜਿਹੜਾ ਹੈਗਾ ਕਿਤੇ ਇਹ ਇੱਕ ਤਰੀਕੇ ਦੇ ਨਾਲ ਰੋਜ਼ ਦਾ ਕੰਮ ਨਾ ਬਣ ਜਾਵੇ ਕਿ ਹਰ ਤੀਜੇ ਦਿਨ ਇਹਨਾਂ ਦੀ ਕੋਈ ਨਿੱਕੀ ਮੋਟੀ ਉੱਥੇ ਕੋਈ ਗੱਲ ਹੋਵੇ ਤੇ ਉਸ ਤੋਂ ਬਾਅਦ ਇੰਟਰਨੈਸ਼ਨਲ ਬਾਰਡਰ ਕਦੇ ਉੱਧਰੋਂ ਡਰੋਨ ਆ ਰਿਹਾ ਤੇ ਕਦੇ ਇੱਧਰੋਂ ਡਰੋਨ ਜਾ ਰਿਹਾ। ਇਹ ਪੰਜਾਬ ਵਾਸਤੇ ਕੋਈ ਬਹੁਤ ਵਧੀਆ ਗੱਲ ਨਹੀਂ ਹੋਵੇਗੀ ਲੋਕਾਂ, ਚਾਹੇ ਪੰਜਾਬ ਦੇ ਲੋਕਾਂ ਵਾਸਤੇ, ਪੰਜਾਬ ਵਾਸਤੇ ਇਨਵੈਸਟਮੈਂਟ ਵਾਸਤੇ, ਪੰਜਾਬ ਦੇ ਵਿੱਚ ਤਰੱਕੀ ਵਾਸਤੇ, ਡਿਵੈਲਪਮੈਂਟ ਵਾਸਤੇ ਇਹ ਇੱਕ ਜਿਹੜੀ ਹੈਗੀ ਆ ਇਹ ਇੱਕ ਬਹੁਤ ਹੀ ਇੱਕ ਮਾੜੀ ਚੀਜ਼ ਹੋਊਗੀ। ਅੱਗੇ ਹੀ ਪੰਜਾਬ ਬਾਰੇ ਕਿਹਾ ਜਾਂਦਾ ਕਿ ਪੰਜਾਬ ਬਾਰਡਰ ਸਟੇਟ ਕਰਕੇ ਪੰਜਾਬ ਦੇ ਵਿੱਚ ਇਨਵੈਸਟਮੈਂਟ ਨਹੀਂ ਹੁੰਦੀ, ਪੰਜਾਬ ਦੇ ਵਿੱਚ ਲੋਕ ਜਿਹੜੇ ਹੈਗੇ ਆ ਉਹ ਉਸ ਤਰੀਕੇ ਨਾਲ ਸਿਕਿਉਰ ਨਹੀਂ ਫੀਲ ਕਰਦੇ ਸੀਗੇ। ਬਹੁਤ ਬਹੁਤ ਟਾਈਮ ਤੱਕ ਪੰਜਾਬ ਦੀ ਤਰੱਕੀ ਦੇ ਵਿੱਚ ਰੋੜਾ ਬਣਿਆ ਰਿਹਾ ਹੈਗਾ, ਕਦੇ ਟੈਰਰਿਜ਼ਮ, ਕਦੇ ਇਸ ਤਰੀਕੇ ਨਾਲ। ਤੇ ਪਰ ਹੁਣ ਜੇ ਜੇ ਇਹ ਚੀਜ਼ ਦੁਬਾਰਾ ਫੇਰ ਆ ਜਾਂਦੀ ਹੈਗੀ ਤਾਂ ਪੰਜਾਬ ਵਾਸਤੇ ਕੋਈ ਇਹ ਜ਼ਿਆਦਾ ਵਧੀਆ ਗੱਲ ਨਹੀਂ ਹੋਵੇਗੀ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ, ਬਹੁਤ ਤੁਸੀਂ ਸਮਾਂ ਦਿੱਤਾ, ਬਹੁਤ ਆਪਾਂ ਲੰਮੀ ਚੌੜੀ ਚਰਚਾ ਜਿਹੜੀ ਕੀਤੀ ਹੈ ਤੇ ਹੁਣ ਸਾਡੇ ਦਰਸ਼ਕਾਂ ਤੇ ਆ ਕਿ ਉਹ ਇਹ ਚਰਚਾ ਨੂੰ ਸੁਣਦੇ ਆ, ਇਹਨੂੰ ਅੱਗੇ ਵਧਾਉਂਦੇ ਆ। ਤੁਸੀਂ ਜ਼ਰੂਰ ਆਪਣੇ ਸਵਾਲ, ਕੋਈ ਸੁਝਾਅ, ਕੋਈ ਰਾਏ ਜ਼ਰੂਰ ਕਮੈਂਟ ਬਾਕਸ ਵਿੱਚ ਲਿਖੋ ਜੀ। ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਤੋਂ ਬਾਅਦ ਵੀ ਡਾਕਟਰ ਹਰਜੇਸ਼ਵਰ ਪਾਲ ਹੋਰਾਂ ਦੇ ਨਾਲ ਇਸ ਤੇ ਵਿਸ਼ੇ ਤੇ ਆਪਾਂ ਗੱਲਬਾਤ ਕਰਦੇ ਰਹੀਏ। ਤੁਸੀਂ ਸਾਰਿਆਂ ਨੇ ਗੱਲਬਾਤ ਸੁਣੀ, ਤੁਹਾਡਾ ਧੰਨਵਾਦ ਤੇ ਇਹੀ ਆਸ ਕਰਦੇ ਕਿ ਆਉਣ ਵਾਲੇ ਦਿਨਾਂ ਵਿੱਚ ਸਾਨੂੰ ਜੰਗ ਨਹੀਂ, ਸ਼ਾਂਤੀ ਮਿਲੇ, ਸਾਨੂੰ ਡਰੋਨ ਬੰਬ ਨਹੀਂ, ਸਾਨੂੰ ਜਿਹੜਾ ਉਹ ਸਿੱਖਿਆ, ਸਿਹਤ ਦੇ ਜਿਹੜੇ ਮਸਲੇ ਜਿਹੜੇ ਆ ਉਹ ਅੱਗੇ ਆਉਣ ਤੇ ਜਿਹੜੇ ਮਨੁੱਖਤਾ ਜਿਹੜੀ ਆ ਉਹ ਅੱਗੇ ਵੱਲ ਨੂੰ ਵਧੇ। ਦੇਖਦੇ ਰਹੋ ਦੁਨੀਆ।